ਇਹ ਫਿਲਮ ਤੁਸੀਂ ਫਰਜ਼ ਕਰ ਲਓ ਮੈਂ ਕੰਪਲੀਟ ਕਰ ਸਕਿਆ ਜਾਂ ਮੈਂ ਇੱਕ ਪਾਸੇ ਨੂੰ ਮਤਲਬ ਫੋਕਸਡ ਰਹਿ ਸਕਿਆ, all because of my wife.
ਹੂੰ
ਮੈਨੂੰ ਇਹ ਲੱਗਦਾ ਜੇ ਤੁਹਾਡੀ ਫੈਮਿਲੀ ਲਾਈਫ ਫਰਜ਼ ਕਰ ਲਓ ਡਿਸਟਰਬ ਨਾ ਨਾ ਤੁਹਾਡੀ ਪ੍ਰੋਫੈਸ਼ਨਲ ਕਦੀ ਵਧੀਆ ਜਾ ਹੀ ਨਹੀਂ ਸਕਦੀ।
ਹੂੰ ਸਹੀ। ਮੈਨੂੰ ਲੱਗਦਾ ਤੁਹਾਡੀ ਪੂਰੀ ਮੂਵੀ ਦੌਰਾਨ ਵੀ ਡੈਡ ਨਾਲ ਹੀ ਰਹੇ ਨੇ ਇੱਕ ਤਰ੍ਹਾਂ ਤੁਹਾਡੇ।
ਮੇਰੀ ਅਟੈਚਮੈਂਟ ਸ਼ੁਰੂ ਤੋਂ ਡੈਡੀ ਨਾਲ ਜ਼ਿਆਦਾ ਰਹੀ ਆ।
ਅੱਛਾ।
ਜਿਹੜੇ ਬੰਦੇ ਉਹਨਾਂ ਨੂੰ ਪਰਸਨਲੀ ਤੌਰ ਤੇ ਜਾਂ ਤੁਸੀਂ ਲਾ ਲਓ ਮਿਲਦੇ ਗਿਲਦੇ ਰਹਿੰਦੇ ਜਾਂ ਸਾਲ ਦੇ ਵਿੱਚ ਤੁਸੀਂ ਲਾ ਲਓ ਇੱਕ ਜਾਂ ਦੋ ਦਫਾ ਵੀ ਮਿਲੇ ਨੇ ਜਿਹੜੇ, ਉਹ ਕਲਾਕਾਰ ਨਾਲੋਂ ਜ਼ਿਆਦਾ ਅਪਸੈਟ ਇਸ ਗੱਲ ਤੇ ਸੀ ਕਿ ਇਹੋ ਜਿਹਾ ਇਨਸਾਨ ਨਹੀਂ ਹੋਣਾ। ਮੇਰੇ ਸ਼ੁਰੂ ਤੋਂ ਆਈਡਲ ਇਸੇ ਕਰਕੇ ਰਹੇ ਨੇ ਕਿਉਂਕਿ ਜਿੱਦਾਂ ਉਹਨਾਂ ਨੇ ਬੈਲੈਂਸ ਕੀਤਾ ਤਾਂ ਹੀ ਜਿਵੇਂ ਤੁਸੀਂ ਕਹਿ ਰਹੇ ਹੋ ਮੇਰੀ ਵਾਈਫ ਨੇ ਕਿਹਾ ਵੀ ਉਹਨਾਂ ਨੇ ਇੱਦਾਂ ਕਦੇ ਨਹੀਂ ਟਰੀਟ ਕੀਤਾ ਹੈ ਨਾ।
ਹੂੰ ਹੂੰ
ਸੋ ਜਿੰਨੇ ਵੀ ਬੰਦੇ ਮਿਲੇ ਨੇ ਜਾਂ ਜਿਹੜੇ ਵੀ ਬੰਦੇ ਮਿਲਦੇ ਨੇ ਆਉਂਦੇ ਨੇ, ਉਹ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਕਦੀ ਫੀਲ ਹੀ ਨਹੀਂ ਹੋਣ ਦਿੱਤਾ।
ਹੂੰ
ਟਰਾਈ ਕਰਦਾ ਹੁੰਦਾ ਕਿ ਉੱਦਾਂ ਦਾ ਬਣਾ ਹੈ ਨਾ, ਸੁਭਾਅ ਦੇ ਵਿੱਚ ਨਿੱਘ ਹੋਵੇ ਅਤੇ ਕਿਸੇ ਨੂੰ ਕਦੇ ਹਰਟ ਨਾ ਕਰੀਏ।
ਹੂੰ ਤੁਹਾਡੀ ਬਿਹਾਈਂਡ ਦਾ ਸੀਨਸ ਦੇਖਿਆ, ਤੁਸੀਂ ਵੈਸ਼ਨੋ ਦੇਵੀ ਜਾਂਦੇ ਹੀ ਇੰਨੀ ਮਸਤੀ ਕਰ ਰਹੇ ਹੋ।
ਅਸੀਂ ਤਾਂ
ਮੱਟੂ ਬਾਈ ਤਾਂ ਗੇਅਰ ਤੇ ਬੈਠਾ ਸੀ, ਹਾਂ ਇੱਦਾਂ ਬਹਿ ਕੇ ਆਏ ਸੀ ਅਸੀਂ।
ਤੁਹਾਡੀ ਸ਼ਕਲਾਂ ਤੋਂ ਹੀ ਲੱਗ ਰਿਹਾ ਕਿ ਕਿੱਦਾਂ ਦਾ ਮਾਹੌਲ ਹੋਏਗਾ ਉਸ ਟਾਈਮ। ਹਨੀ ਸਰ, ਤੁਹਾਡਾ ਰਿਹਾ ਕਦੀ ਇਦਾਂ ਕਿ ਮੈਂ ਬਾਹਰ ਜਾਣਾ ਹੈ?
ਮੱਟੂ ਬਾਈ ਤਾਂ ਅੱਧੀਆਂ ਫਿਲਮਾਂ ਕਰ ਲੈਂਦਾ ਜਦੋਂ ਪ੍ਰੋਡਿਊਸਰ ਕਹਿ ਦਿੰਦਾ ਪਾਸਪੋਰਟ ਭੇਜ ਦੋ।
ਇਹਨਾਂ ਦੋਨਾਂ ਨੇ ਮੈਨੂੰ ਬਹੁਤ ਤੰਗ ਕੀਤਾ ਹੈ ਐਂਡ ਮੈਂ ਬਹੁਤ ਜ਼ਿਆਦਾ ਡਰ ਗਈ ਸੀ ਕਿਉਂਕਿ that was the first time ਮੈਂ ਉਹ ਚੀਜ਼ ਕਰਨ ਜਾ ਰਹੀ ਸੀ ਐਂਡ ਐਕਸ਼ਨ ਸਟੰਟ ਸੀਗਾ।
ਕਿ ਐਕਸ਼ਨ ਸਟੰਟ ਸੀਗਾ ਜੀ।
ਇਹਨਾਂ ਨੇ ਮੈਨੂੰ ਬਹੁਤ ਡਰਾਇਆ ਉਸ ਦਿਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਛੱਬੀ ਸਤੰਬਰ ਨੂੰ ਮੂਵੀ ਰਿਲੀਜ਼ ਹੋਣ ਜਾ ਰਹੀ ਹੈ ਚਲੋ ਬੁਲਾਵਾ ਆਇਆ ਹੈ, ਤੇ ਅੱਜ ਸਟਾਰ ਕਾਸਟ ਸਾਡੇ ਵਿਹੜੇ ਪਹੁੰਚੀ ਹੋਈ ਹੈ, Daily Post Punjabi ਦੇ ਆਫਿਸ ਪਹੁੰਚੇ ਹੈ। ਪੁੰਨਿਆ ਮਹਿਤਾ ਸਾਡੇ ਨਾਲ ਮੌਜੂਦ ਨੇ, Pukhraj Bhalla ਮੌਜੂਦ ਨੇ, ਹਨੀ ਮੱਟੂ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿਵੇਂ ਦਾ ਮਾਹੌਲ ਰਿਹਾ ਸ਼ੂਟਿੰਗ ਦੌਰਾਨ, ਫਿਲਮ ਵਿੱਚ ਕੀ ਖਾਸ ਹੋਣ ਵਾਲਾ ਹੈ ਤੇ ਇਹਨਾਂ ਨੂੰ ਕਿੰਨੀ ਵੇਟ ਹੈ ਫਿਲਮ ਦੀ ਰਿਲੀਜ਼ ਹੋਣ ਦੀ। ਪਹਿਲੇ ਤਾਂ ਸਵਾਗਤ ਕਰ ਲੈਂਦੇ ਹਾਂ ਸਾਰਿਆਂ ਨੂੰ Daily Post Punjabi ਤੇ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
Thank you, thank you.
ਪਹਿਲਾਂ ਮੇਰਾ ਇਹੀ ਕੁਐਸਚਨ ਹੈ ਤੁਹਾਨੂੰ ਸਾਰਿਆਂ ਨੂੰ, ਕਦੋਂ ਪਹਿਲੀ ਵਾਰੀ ਵੈਸ਼ਨੋ ਦੇਵੀ ਦੇ ਦਰਸ਼ਨ ਹੋਏ ਸੀ ਰੀਅਲ ਲਾਈਫ ਵਿੱਚ?
ਐਕਚੁਅਲੀ ਮੈਂ ਛੋਟੀ ਸੀਗੀ ਜਦ ਮੈਂ ਗਈ ਸੀ ਇੱਕ ਵਾਰੀ ਐਂਡ ਹੁਣ ਮੌਕਾ ਮਿਲਿਆ, ਉਹ ਵੀ ਉਹ ਕਰਦੇ ਹੋਏ ਜੋ ਮੈਨੂੰ ਬਹੁਤ ਪਸੰਦ ਹੈ।
ਹੂੰ ਹੂੰ
ਇਵਨ ਸਾਡੀ ਪੂਰੀ team, you know we are so passionate about something, ਉਹ ਕਰਦੇ ਹੋਏ ਸਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਹੂੰ
I think ਉਸ ਤੋਂ ਬਿਊਟੀਫੁਲ ਕੁਝ ਨਹੀਂ ਹੋ ਸਕਦਾ ਤੇ ਬਹੁਤ ਹੀ ਸੋਹਣੇ ਦਰਸ਼ਨ ਹੋਏ। I think ਉੱਥੇ ਦੀ ਜਿਹੜੀ ਵਾਈਬ ਹੈ, ਉੱਥੇ ਜਿਹੜਾ ਔਰਾ ਹੈ, ਐਨਰਜੀਜ਼ ਹੈ, ਉਹ ਬਹੁਤ ਹੀ ਸੋਹਣੀ ਹੈ।
ਹੂੰ
ਤੇ ਐਕਚੁਅਲੀ ਸਰ ਪਹਿਲਾਂ ਵੀ ਕਹਿ ਚੁੱਕਿਆ ਹੈ ਵੀ ਸਾਨੂੰ ਖਿੱਚ ਕੇ ਹੀ ਬਾਹਰ ਲਿਆਉਣਾ ਪਿਆ ਵੀ ਆ ਜਾਓ ਹੁਣ ਚੱਲੀਏ।
ਅੱਛਾ। ਹੂੰ
ਐਂਡ ਸੀਰੀਅਸਲੀ ਉਹ ਮੋਮੈਂਟ ਸਰੀਅਲ ਹੈ I think ਸਾਡੇ ਸਾਰਿਆਂ ਲਈ ਐਂਡ we are blessed ਕਿ ਸਾਨੂੰ ਇਹ ਮੌਕਾ ਮਿਲਿਆ।
ਹੂੰ ਤੇ ਸਰ, ਤੁਹਾਡੀ ਲਾਈਫ 'ਚ ਮੂਮੈਂਟ ਕਦੋਂ ਸੀ ਜਦੋਂ ਰੀਅਲ ਲਾਈਫ 'ਚ ਦਰਸ਼ਨ ਹੋਏ ਸੀ?
ਮੈਂ ਪਹਿਲੀ ਵਾਰੀ ਸੇਮ ਜਿੱਦਾਂ ਪੁੰਨਿਆ ਜੀ ਨੇ ਕਿਹਾ ਕਿ ਛੋਟਾ ਹੁੰਦਾ ਸੀਗਾ ਉਦੋਂ ਪਹਿਲੀ ਵਾਰੀ ਗਿਆ ਸੀਗਾ।
ਹੂੰ
ਫਿਰ ਸੈਕਿੰਡ ਟਾਈਮ ਮੈਂ ਗਿਆ ਜੀ ਦੋ ਹਜ਼ਾਰ ਬਾਈ 'ਚ ਵਿਦ ਫੈਮਿਲੀ, ਅਤੇ ਆਹ ਹੁਣ ਇਸ ਫਿਲਮ ਦੇ ਵਿੱਚ ਮੌਕਾ ਮਿਲਿਆ ਜੀ ਜਾਣ ਦਾ।
ਹੂੰ
ਬਹੁਤ ਭਾਗਾਂ ਵਾਲੇ ਹਾਂ ਜੀ, ਇਕੱਲਾ ਮੈਂ ਨਹੀਂ, ਮੈਨੂੰ ਲੱਗਦਾ ਸਾਡੀ ਸਾਰੀ ਟੀਮ,
ਹੂੰ
ਬੇਸ਼ੱਕ ਦੀ ਪ੍ਰੋਡਿਊਸਰਸ ਜਾਂ ਇਵਨ ਜਿੰਨੇ ਟੈਕਨੀਸ਼ੀਅਨਸ ਵੀ ਸੀਗੇ ਸਾਰੇ, ਉਹ ਜਿਹੜੀ ਵਾਈਬ ਸੀਗੀ ਉੱਥੇ ਜਾਂ ਇੱਕ ਮਾਹੌਲ ਐਟਮੋਸਫੇਅਰ ਸੀਗਾ, ਮੌਸਮ ਸੀ, ਹਵਾ ਸੀ ਉੱਥੋਂ ਦੀ, ਉਹ ਸਾਰਾ ਕੁਛ ਹੀ ਬਹੁਤ ਕਮਾਲ ਦਾ ਸੀਗਾ ਜੀ।
ਹੂੰ ਹੂੰ
ਅਤੇ ਇੱਦਾਂ ਲੱਗ ਰਿਹਾ ਸੀਗਾ ਵੀ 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 ਬਿਨਾਂ ਮਰਜ਼ੀ ਤੋਂ ਤਾਂ ਬੰਦਾ ਆ ਹੀ ਨਹੀਂ ਸਕਦਾ ਇੱਥੇ, ਇਹ ਅਸਲ ਦੇ ਵਿੱਚ ਬੁਲਾਵਾ ਹੀ ਹੈ।
ਹੂੰ ਇੱਕ ਨਾ ਸਾਡੇ ਘਰ ਬਜ਼ੁਰਗਾਂ ਦੀ ਸਾਰਿਆਂ ਦੀ ਮੈਨੂੰ ਲੱਗਦਾ ਰੀਝ ਹੁੰਦੀ ਹੈ ਕਿ ਅਸੀਂ ਇੱਕ ਵਾਰੀ ਮਾਤਾ ਦੇ ਦਰਸ਼ਨ ਕਰੀਏ, ਜਿਹੜੇ ਵੀ ਸਾਡੇ ਧਾਮ ਨੇ ਉਹਨਾਂ ਦੇ ਦਰਸ਼ਨ ਕਰੀਏ। ਤੁਸੀਂ ਲਾਈਫ 'ਚ ਇਸ ਚੀਜ਼ ਦਾ ਆਪਣੇ ਘਰ ਵਿੱਚ ਮਾਹੌਲ ਦੇਖਿਆ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਵੈਸ਼ਨੋ ਦੇਵੀ ਲੈ ਕੇ ਜਾਣਾ ਜਾਂ ਕੋਈ ਹੋਰ ਮਾਤਾ ਦੇ ਜਿੱਥੇ ਉਹਨਾਂ ਦੀ ਰੀਝ ਹੈ?
ਐਕਚੁਅਲੀ ਮੰਜ਼ਿਲ ਇੱਕੋ ਹੀ ਹੁੰਦੀ ਹੈ ਜੀ, ਰਸਤੇ ਅੱਡ ਅੱਡ ਹੋ ਸਕਦੇ ਨੇ, ਧਰਮ ਅੱਡ ਅੱਡ ਹੋ ਸਕਦੇ ਨੇ, ਪਰਮਾਤਮਾ ਇੱਕੋ ਹੀ ਆ, ਹੈ ਨਾ।
ਹੂੰ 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 ਹੂੰ
ਸੋ ਬਹੁਤ ਵਾਰੀ ਇੱਦਾਂ ਸਾਡਾ ਚੱਲਦਾ ਹੀ ਰਹਿੰਦਾ ਸੀਗਾ ਜੀ, ਜਿਵੇਂ ਵੈਸ਼ਨੋ ਦੇਵੀ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਡੈਡ, ਮੈਂ, ਸਾਰੀ ਫੈਮਿਲੀ ਹੈ ਨਾ, ਵਾਈਫ, ਮਦਰ ਮੇਰੇ।
ਹੂੰ ਹੂੰ
ਫਿਰ ਜਦੋਂ ਅੰਮ੍ਰਿਤਸਰ ਜਾਣਾ ਤਾਂ ਗੋਲਡਨ ਟੈਂਪਲ ਹਮੇਸ਼ਾ।
ਹੂੰ
ਸੋ ਇਹ ਇਹ ਚੱਲਦਾ ਹੀ ਰਹਿੰਦਾ ਹੈ ਨਾ, ਕਿਉਂਕਿ ਜਿਹੜਾ ਮਾਹੌਲ ਤੁਹਾਨੂੰ ਛੋਟੇ ਹੁੰਦੇ ਤੋਂ ਮਿਲਿਆ ਹੁੰਦਾ, ਰਿਲੀਜੀਅਸ ਜਾਂ ਸਪਿਰਚੁਅਲ ਮਾਹੌਲ ਕਹਿ ਲਓ।
ਹੂੰ
ਦਾਦਾ ਦਾਦੀ ਜੀ 'ਚ ਮੇਰੇ ਬਹੁਤ ਸੀਗਾ ਵੀ ਅਸੀਂ ਦਰਸ਼ਨ ਕਰਕੇ ਆਉਣੇ ਆ, ਹੈ ਨਾ, ਪੰਜੋ ਤਖਤਾਂ ਦੇ ਦਰਸ਼ਨ ਕਰਨੇ ਆ।
ਹੂੰ ਅੱਛਾ ਅੱਛਾ।
ਸੋ ਉਹ ਤੁਹਾਨੂੰ ਛੋਟੇ ਹੁੰਦੇ ਤੋਂ ਚੀਜ਼ਾਂ ਦੇਖੀਆਂ ਨੇ ਤੁਸੀਂ, ਹੈ ਨਾ ਉਹ, ਬਟ ਜਦੋਂ ਜਿਉਂ-ਜਿਉਂ ਤੁਹਾਡੀ ਉਮਰ ਦਾ ਤਕਾਜ਼ਾ ਵੱਧਦਾ ਫਿਰ ਤੁਹਾਨੂੰ ਉਹ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੁੰਦੀਆਂ, ਤੁਸੀਂ ਅੰਡਰਸਟੈਂਡ ਕਰਦੇ ਹੋ ਉਹ ਚੀਜ਼ਾਂ, ਹੈ ਨਾ।
ਹੂੰ ਹੂੰ
ਜਾਂ ਜਿਹੜਾ ਬੰਦਾ ਤੁਸੀਂ ਲਾ ਲਓ ਵੀ ਹਾਂ ਉੱਦਾਂ ਮਾਹੌਲ ਰਿਲੀਜੀਅਸ ਹੁੰਦਾ ਘਰ ਦਾ, ਬਟ ਉੱਦਾਂ ਤੁਸੀਂ ਕਹਿ ਸਕਦੇ ਹੋ ਵੀ ਪੱਕਾ ਨਹੀਂ ਹੋਇਆ ਹੁੰਦਾ ਹਜੇ ਇੰਨਾ, ਹੈ ਨਾ।
ਹੂੰ
ਉਹ ਮੈਨੂੰ ਲੱਗਦਾ ਉਮਰ ਦੇ ਨਾਲ ਨਾਲ ਹੀ ਹੋਣਾ ਸ਼ੁਰੂ ਹੁੰਦਾ। ਸੋ ਵੀ ਆਰ ਬਲੈਸਡ ਜੀ।
ਤੁਹਾਡਾ ਤੁਹਾਡੀ ਫੈਮਿਲੀ 'ਚ ਬਜ਼ੁਰਗਾਂ ਨਾਲ ਕਿਵੇਂ ਦਾ ਰਿਲੇਸ਼ਨ ਸੀ?
ਬਹੁਤ ਵਧੀਆ ਜੀ।
ਹੂੰ
ਦਾਦੀ ਜੀ ਮੇਰੇ ਹੈਗੇ ਨੇ ਜੀ ਹਜੇ ਵੀ, ਅਤੇ ਦਾਦਾ ਜੀ ਸਾਨੂੰ ਛੱਡ ਗਏ ਸੀਗੇ ਦੋ ਹਜ਼ਾਰ ਇੱਕੀ 'ਚ, ਤੇ ਬਟ ਬਹੁਤ ਪਿਆਰਾ ਰਿਲੇਸ਼ਨ ਸੀਗਾ ਜੀ।
ਹੂੰ ਹੂੰ
ਨੋਕ ਝੋਕ ਵੀ ਬਹੁਤ ਰਹੀ ਹੈ, ਬਟ ਪਿਆਰ ਵੀ ਬਹੁਤ ਸੀਗਾ, ਪੋਜੈਸਿਵ ਬਹੁਤ ਸੀਗੇ
ਹੂੰ ਇੱਕ ਦਾਦਾ ਦਾਦੀ ਨਾਲ ਨਾ ਬੱਚਿਆਂ ਦਾ ਅਲੱਗ ਰਿਲੇਸ਼ਨ ਹੁੰਦਾ, ਪੋਤੇ ਪੋਤੀਆਂ ਦਾ ਬੜਾ ਇੱਕ ਅਟੈਚਮੈਂਟ ਜਿਹੀ ਹੁੰਦੀ ਹੈ।
ਜੀ।
ਇੰਨੀ ਆਪਣੇ ਫਾਦਰ ਨਾਲ ਨਹੀਂ ਹੁੰਦੀ ਜਿੰਨੀ ਦਾਦਾ ਜੀ ਨਾਲ ਹੁੰਦੀ ਹੈ। ਜਿਵੇਂ ਉਹ ਛੋਟੇ ਹੁੰਦੇ ਸਾਨੂੰ ਚੋਰੀ ਪੈਸੇ ਦੇ ਦੇਣੇ ਜਾਂ ਸੰਡੇ ਦੇ ਸੰਡੇ ਘਰ 'ਚ ਮਾਹੌਲ ਹੁੰਦਾ ਕਿ ਦਾਦਾ ਜੀ ਨੇ ਪੈਸੇ ਦੇਣੇ, ਇੱਦਾਂ ਦਾ ਮਾਹੌਲ ਸੀਗਾ ਘਰ 'ਚ?
ਨਹੀਂ, ਮੇਰੀ ਅਟੈਚਮੈਂਟ ਸ਼ੁਰੂ ਤੋਂ ਡੈਡੀ ਨਾਲ ਜ਼ਿਆਦਾ ਰਹੀ ਆ।
ਅੱਛਾ। ਹੂੰ ਹੂੰ
ਮੈਂ ਓਬਵੀਅਸਲੀ ਸਾਰਿਆਂ ਨਾਲ ਸੀ ਫੈਮਿਲੀ ਦੇ, ਬਟ ਇੱਕ ਜਿਹੜੀ ਸਪੈਸ਼ਲ ਹੁੰਦੀ ਆ ਉਹ ਜ਼ਿਆਦਾਤਰ ਮਤਲਬ ਸ਼ੁਰੂ ਤੋਂ ਹੀ ਡੈਡ ਨਾਲ, ਤਾਂ ਜਿਵੇਂ ਤੁਸੀਂ ਪੈਸੇ ਵਾਲੀ ਕਰਦੇ ਹੋ ਗੱਲ, ਇਹ ਸਾਰਾ ਰਿਲੇਸ਼ਨ ਡੈਡੀ ਨਾਲ ਸੀ, ਉਹਨਾਂ ਨਾਲ।
ਹੂੰ ਹੂੰ ਅੱਛਾ, ਉਹਨਾਂ ਨਾਲ ਰਿਹਾ। ਡੈਡੀ ਕਰਦੇ ਹੁੰਦੇ ਸੀ ਚੋਰੀ? ਕਿਉਂਕਿ ਮੰਮੀਆਂ ਨਾ ਰੋਕਦੀ ਰਹਿੰਦੀ ਹੈ ਕਿ ਬੱਚੇ ਨੂੰ ਵਿਗਾੜਨਾ ਨਹੀਂ ਹੈ, ਡੈਡੀ ਕਹਿੰਦੇ ਕਿ ਨਹੀਂ ਨਹੀਂ ਪੁੱਤਰ, ਤੂੰ ਚੋਰੀ ਲੈ ਜਾ ਮੇਰੇ ਤੋਂ ਪੈਸੇ।
ਜੀ ਹਾਂ, ਉਹ ਉਹ ਹਾਂ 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 ਇਹ ਇਹ ਤਾਂ ਬਹੁਤ ਹੁੰਦਾ ਰਿਹਾ ਜੀ।
ਹੂੰ
ਇਹ ਤਾਂ ਸਕੂਲ ਤੋਂ ਲੈ ਕੇ ਤਾਂ ਚੱਲ ਚੱਲਦਾ ਹੀ ਰਿਹਾ ਜੀ ਇਹ। ਬਟ ਫਿਰ ਵੀ ਜੀ ਇੱਕ ਮੈਨੂੰ ਲੱਗਦਾ ਜਿਵੇਂ ਮਦਰਸ ਦਾ ਲਾ ਲਓ ਜਾਂ ਬਾਕੀ ਘਰਦਿਆਂ ਦਾ ਲਾ ਲਓ, ਕਿਉਂਕਿ ਉਹ ਫਿਰ ਉਹ ਚੀਜ਼ਾਂ, ਕਿਉਂਕਿ ਫਿਰ ਘਰ ਦੇ ਸ਼ੁਰੂ ਹੋ ਜਾਂਦੇ ਵੀ ਪੜ੍ਹਾਈ 'ਤੇ ਅਸਰ ਪੈਂਦਾ ਇੱਦਾਂ, ਹਾਲਾਂਕਿ ਪੈਂਦਾ ਵੀ ਹੈ, ਬਟ
ਹੂੰ <laughs> ਤੁਹਾਡੀ ਲਾਈਫ 'ਚ ਪਿਆ ਇਹ ਚੀਜ਼ ਦਾ ਅਸਰ?
ਹਾਂਜੀ ਹਾਂ, ਪੂਰਾ ਪੂਰਾ ਪਿਆ ਜੀ, ਅਫੈਕਟਡ ਸੀ ਪੂਰੀ ਸਟੱਡੀ। ਬਟ ਮੈਨੂੰ ਲੱਗਦਾ ਜੀ ਜਦੋਂ ਤੁਹਾਡਾ ਇੱਕ ਫੋਕਸ ਬਣ ਜਾਂਦਾ ਨਾ, ਸੋ ਪਹਿਲਾਂ ਤੁਹਾਡੇ ਧਿਆਨ ਸੱਜੇ ਖੱਬੇ ਹੁੰਦੇ ਨੇ, ਤੁਹਾਨੂੰ ਸਟਰੀਮ ਨਹੀਂ ਪ੍ਰੋਪਰ ਪਤਾ ਹੁੰਦੀ।
ਹੂੰ
ਬਟ ਜਦੋਂ ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਜਦੋਂ ਮੈਂ ਆਇਆ ਪੜ੍ਹਨ ਲਈ, ਡਿਗਰੀ ਕਰਨ ਲਈ, ਤਾਂ ਉਦੋਂ ਫਿਰ ਮੇਰੀ ਪਸੰਦੀਦਾ ਫੀਲਡ ਸੀਗੀ ਜਿਹ 'ਚ ਮੈਂ ਪੜ੍ਹਾਈ ਕੀਤੀ ਹੈ, B Tech in film making and production. So ਉਹਦੇ ਵਿੱਚ ਫਿਰ ਉਹ ਜਦੋਂ ਤੁਹਾਡਾ ਫੀਲਡ ਪਸੰਦੀਦਾ ਹੁੰਦਾ, ਮੈਨੂੰ ਲੱਗਦਾ ਉਦੋਂ ਤੁਹਾਡਾ ਆਪਣਾ ਆਪਣੇ ਆਪ ਅੰਦਰੋਂ ਜੀਅ ਕਰਦਾ ਫਿਰ ਕੰਮ ਕਰਨ ਦਾ ਜਾਂ ਉਸ ਚੀਜ਼ ਵੱਲ ਫੋਕਸ ਕਰਨ ਦਾ।
ਹੂੰ
ਬਟ ਸਹੀ ਰਿਹਾ ਜੀ।
ਤਾਂ ਹਨੀ ਸਰ, ਕਿਵੇਂ ਦਾ ਮਾਹੌਲ ਸੀ ਸੈੱਟ ਤੇ? ਪੁਖਰਾਜ ਨਾਲ ਕਿੰਨੀ ਕੁ ਮਸਤੀ ਕੀਤੀ ਹੈ? ਕਿਉਂਕਿ ਮੈਂ ਤੁਹਾਡੀ ਬਿਹਾਈਂਡ ਦਾ ਸੀਨਸ ਦੇਖਿਆ, ਤੁਸੀਂ ਵੈਸ਼ਨੋ ਦੇਵੀ ਜਾਂਦੇ ਹੀ ਇੰਨੀ ਮਸਤੀ ਕਰ ਰਹੇ ਹੋ।
ਅਸੀਂ ਤਾਂ
ਮੱਟੂ ਬਾਈ ਤਾਂ ਗੇਅਰ ਤੇ ਬੈਠਾ ਸੀ।
<laughs> ਸੀਰੀਅਸਲੀ ਗੇਅਰ ਤੇ ਬੈਠ ਕੇ ਗਏ?
ਨਹੀਂ ਨਹੀਂ ਨਹੀਂ, ਗੇਅਰ ਨਹੀਂ। ਉਹ ਅਹ, ਉਹ ਨਾ ਅਸਲ ਚ ਉਹ ਕੀ ਕਹਿੰਦੇ ਬਈ ਉਹਨੂੰ ਭੂੰਡ ਛੋਟੇ ਜਿਹੜੇ ਸੀਗੇ ਉੱਥੇ ਜਾਂਦੇ, ਛੋਟੀਆਂ ਗੱਡੀਆਂ ਸੀਗੀਆਂ
ਹੂੰ ਹੂੰ
ਜਿਹੜੀਆਂ ਨਹੀਂ ਓਮਨੀ ਵੈਨਸ ਜਿਹੜੀਆਂ ਉਹ
ਓਮਨੀ ਵੈਨਸ।
ਅੱਛਾ ਅੱਛਾ ਅੱਛਾ
ਦੂਜੀਆਂ ਕਿਡਨੈਪਿੰਗ ਵਾਲੀਆਂ ਹੁੰਦੀਆਂ ਜਿਹੜੀਆਂ।
ਉਹ ਸਾਡੀ ਜਨ ਜਾਣ ਵਾਲੇ ਜ਼ਿਆਦਾ ਸੀਗੇ ਐਕਚੁਅਲੀ। ਜਦੋਂ ਉੱਥੋਂ ਵਾਪਸ ਚੜ੍ਹਾਈ ਤੋਂ ਵਾਪਸ ਆਈਦਾ ਨਾ, ਤੇ ਉਹ ਗੱਡੀਆਂ ਘੱਟ ਸੀਗੀਆਂ, ਤੇ ਹੁਣ ਅਹ, ਕੋ- ਕੋ ਸਾਡਾ ਜਿੰਨਾ ਕਰੂ ਗਿਆ ਵਿਚਾਰੇ ਸਾਰੇ ਥੱਕੇ ਸੀਗੇ।
ਅੱਛਾ। ਹੂੰ
ਉਹ ਸਾਨੂੰ ਸੀਗਾ ਕਿ ਵੀ ਬਸ ਬਹਿ ਜਾਓ ਵੀਰੇ ਜਿੰਨੇ ਬਹਿੰਦੇ ਆ।
ਹੂੰ
ਉਹ ਮੈਂ ਤੇ ਪੁਖਰਾਜ ਅੱਗੇ ਬੈਠੇ ਆ, ਕੰਡਕਟਰ ਸੀਟ ਜਿਹੜੀ ਨਾਲ ਆ, ਮੈਂ ਥੱਲੇ ਗੋਦੀ ਜਿਹੀ ਚ ਵੜਿਆ ਆ ਪੂਰਾ ਗੇਅਰ ਦੇ ਕੋਲੇ। ਪ- ਪੰਜ ਸੱਤ ਜਣੇ ਬਿਠਾਉਣ ਦੀ ਜਗ੍ਹਾ ਹੀ, ਉਹਦੀ ਜਗ੍ਹਾ ਅਸੀਂ ਅੱਠ ਜਣੇ ਪਏ ਆ, ਤੇ ਉਹ ਲੈ ਆਏ ਬਸ ਉਹਨਾਂ ਨੂੰ ਕਰਕੇ। ਸੋ ਫਨ ਸ਼ਨ ਤਾਂ ਚੱਲਦਾ ਹੀ ਰਿਹਾ ਵੈਸੇ। ਫਨ ਤੇ ਸ਼ੁਰੂ ਤੋਂ ਹੀ ਕਰਦੇ ਆ, ਜਦੋਂ ਦੇ ਅਸੀਂ ਮਿਲੇ ਅਸੀਂ ਇਕੱਠੇ ਹੋਏ ਸੀਗੇ ਆਰ ਐਸ ਵੀ ਪੀ ਚ।
ਹੂੰ ਹੂੰ
ਆ ਇਦਾਂ ਬਹਿ ਕੇ ਆਏ ਸੀ ਅਸੀਂ।
ਤੁਹਾਡੀ ਸ਼ਕਲਾਂ ਤੋਂ ਹੀ ਲੱਗ ਰਿਹਾ ਕਿ ਕਿੱਦਾਂ ਦਾ ਮਾਹੌਲ ਹੋਏਗਾ ਉਸ ਟਾਈਮ।
ਬਹੁਤ ਵਧੀਆ ਸੀ, ਬਹੁਤ ਵਧੀਆ ਸੀਗਾ ਮਾਹੌਲ, ਬਹੁਤ ਵਧੀਆ ਸੀਗਾ।
ਮੈਨੂੰ ਲੱਗਦਾ ਤੁਹਾਡੀ ਹਰ ਮੂਮੈਂਟ ਕੈਪਚਰ ਹੋਈ ਹੋਈ ਹੈ ਕੈਮਰੇ 'ਚ।
ਹਰ ਇੱਕ ਚੀਜ਼ ਕੈਪਚਰ ਕੀਤੀ, ਭਰਾ ਛੱਡਦਾ ਨਹੀਂ ਕੁਝ ਵੀ।
ਹੂੰ
ਬਟ ਬਹੁਤ ਮਜ਼ਾ ਆਇਆ ਜੀ ਸਾਨੂੰ,
ਸੋ ਮਜ਼ਾ ਆਇਆ ਜੀ, ਮਜ਼ਾ ਆਇਆ
ਹੂੰ
ਮਤਲਬ ਉਹ ਮੈਮੋਰੇਬਲ ਟ੍ਰਿਪ ਰਹੂਗਾ ਸਾਡਾ।
ਬਿਲਕੁਲ। ਮੈਂ ਆਪ ਪਹਿਲੀ ਵਾਰੀ ਗਿਆ।
ਹੂੰ ਅੱਛਾ।
ਮੇਰੇ ਹਾਂਜੀ, ਮੇਰੇ ਦਿਲ ਦੀ ਬੜੀ ਰੀਝ ਸੀਗੀ ਕਿ ਮੈਂ ਜਾਵਾਂ।
ਹੂੰ
ਮੈਂ ਹਮੇਸ਼ਾ ਜਾਣਾ ਦੋਸਤਾਂ ਨਾਲ ਪਲਾਨ ਕਰਦਾ ਰਹਿੰਦਾ ਸੀਗਾ ਵੀ ਜਾਣਾ, ਪਰ ਸ਼ੂਟ ਕਰਕੇ ਟਾਈਮ ਨਹੀਂ ਸੀ ਮਿਲਦਾ ਹੁੰਦਾ।
ਹੂੰ
ਸੋ ਮੈਨੂੰ ਐਂ ਲੱਗਦਾ ਵੀ ਇਹ ਬੁਲਾਵਾ ਸਹੀ ਗੱਲ ਤੁਹਾਡੀ ਵੀ ਜਦੋਂ ਬੁਲਾਵਾ ਆਉਣਾ ਉਦੋਂ ਜਾਣਾ, ਵੀ ਬੁਲਾਵਾ ਵੀ ਇਸ ਤਰੀਕੇ ਨਾਲ ਪਲਾਨ ਹੋਗਾ ਵੀ ਚੱਲ ਕਾਕਾ ਤੇਰੀ ਸ਼ੂਟਿੰਗ ਹੀ ਉੱਥੇ ਆ,
ਹੂੰ ਹੂੰ ਹੂੰ
ਬੁਲਾਵਾ ਆ ਗਿਆ ਜੀ ਜਦੋਂ,
ਹੂੰ
ਬੁਲਾਵਾ ਆ ਗਿਆ।
ਉਦੋਂ ਤਾਂ ਫਿਰ ਗੇਅਰ ਤੇ ਬਹਿ ਕੇ ਵੀ ਪਹੁੰਚ ਜਾਂਦਾ ਹੁੰਦਾ।
ਸਹੀ ਗੱਲ ਹੈ। ਇਹ ਲਾਈ ਇਹ ਸੱਚੀ ਦਿਖਿਆ ਮੈਨੂੰ ਲੱਗਦਾ ਤੁਹਾਡੀ ਸ਼ੂਟ ਦੌਰਾਨ। ਜਦੋਂ ਤੁਹਾਨੂੰ ਇਸ ਫਿਲਮ ਦਾ ਬੁਲਾਵਾ ਆਇਆ ਸੀ, ਤੁਹਾਨੂੰ ਉਦੋਂ ਪਤਾ ਸੀ ਕਿ ਵੈਸ਼ਨੋ ਦੇਵੀ ਜਾਣਾ ਹੈ ਫਿਲਮ ਵਿੱਚ?
ਨਹੀਂ, ਮੈਨੂੰ ਨਹੀਂ ਪਤਾ ਇਸ ਚੀਜ਼ ਬਾਰੇ ਨਹੀਂ ਪਤਾ ਮੈਨੂੰ, ਪਰ ਪਤਾ ਸੀਗਾ ਕਿ ਆਪਾਂ ਇੱਕ ਫਿਲਮ ਬਣਾ ਰਹੇ ਹਾਂ, ਪਰ ਵੈਸ਼ਨੋ ਦੇਵੀ ਜਾਣਾ ਹੈ ਮੈਨੂੰ ਬਾਅਦ ਚੋਂ ਪਤਾ ਲੱਗਾ, ਕਿਉਂਕਿ ਜਸਤਿੰਦਰ ਬਾਈ ਨੇ ਮੈਨੂੰ ਦੱਸਿਆ ਵੀ ਮੈਂ
ਅੱਛਾ। ਹੂੰ ਹੂੰ
ਹੂੰ।
ਉਦੋਂ ਮੈਂ ਇਮੋਸ਼ਨਲ ਹੋ ਗਿਆ ਉਦੋਂ ਪਤਾ।
ਅੱਛਾ।
ਹਾਂ, ਮੇਰੇ ਦਿਲ ਦੀ,
ਅੰਦਰ ਵੀ ਹੋਏ ਸੀ
ਹੂੰ
ਹਾਂ ਹਾਂ
ਹੂੰ
ਜਦੋਂ ਅਸੀਂ ਭਵਨ ਦੇ ਅੰਦਰ ਮਤ
ਜਦੋਂ ਮੱਥਾ ਟੇਕਦੇ, ਹਾਂ ਭਵਨ ਦੇ ਅੰਦਰ ਸੀ, ਮੇਰੇ ਦਿਲ ਦੀ ਬੜੀ ਰੀਝ ਸੀ। ਮੈਂ ਕਿਹਾ ਭਾਜੀ ਮੈਂ ਕਾਫੀ ਦੇਰ ਤੋਂ ਕਹਿ ਰਿਹਾ ਸੀ ਕਿ ਮੈਂ ਆਉਣਾ ਆਉਣਾ, ਪਰ ਜਦੋਂ ਸਬੱਬ ਬਣਦਾ ਉਦੋਂ ਹੀ।
ਹੂੰ ਹੂੰ
ਸੋ ਬਲੈਸਡ ਹਾਂ ਵੀ ਮਹਾਰਾਣੀ ਇੱਥੋਂ ਤੱਕ ਲੈ ਕੇ ਆਈ ਹੈ।
ਹੂੰ।
ਪੁੰਨਿਆ, ਮੈਂ ਤੁਹਾਡੀ ਰੀਲਸ ਦੇਖੀਆਂ, ਤੁਸੀਂ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮਸਤੀ ਕੀਤੀ ਹੈ ਸੈੱਟ ਤੇ। ਕੋਈ ਮੂਮੈਂਟ ਨਹੀਂ ਛੱਡਿਆ ਜਿਹੜਾ ਕੈਪਚਰ ਨਹੀਂ ਹੋਇਆ, ਕੋਈ ਇਦਾਂ ਦਾ ਵੀਡੀਓ ਨਹੀਂ ਸੀਗੀ ਕਿ ਜਿਹਦੇ 'ਚ ਤੁਸੀਂ ਫਨ ਕਰਦੇ ਹੋਏ ਦਿਖਾਈ ਨਹੀਂ ਦੇ ਰਹੀ ਸੀ।
ਬਿਲਕੁਲ,
ਕਿਵੇਂ ਦਾ ਮਾਹੌਲ ਰਿਹਾ ਸੈੱਟ ਤੇ?
ਬਹੁਤ ਵਧੀਆ ਪੁੰਨਿਆ ਗਾਉਂਦੇ ਵੀ ਬਹੁਤ ਵਧੀਆ ਪੁੰਨਿਆ।
ਬਹੁਤ ਵਧੀਆ।
ਅੱਛਾ, ਫਿਰ ਅੱਜ ਤਾਂ ਆਪਾਂ ਸੁਣਨਾ।
ਹਾਂ,
ਨਹੀਂ ਨਹੀਂ ਨਹੀਂ, ਮੈਂ ਨਹੀਂ
ਨਹੀਂ ਨਹੀਂ, ਅੱਜ
ਇਹ ਏਦਾਂ
ਗਾ ਸਕਦੀ, ਇਹ
ਤਾਂ ਆਪਾਂ ਸੁਣਨਾ ਹੈ।
ਹੀ ਕਹਿੰਦੇ ਨੇ, ਹਰ ਵਾਰੀ ਏਦਾਂ ਹੀ ਕਹਿੰਦੇ ਨੇ।
ਝੂਠ ਬੋਲ ਰਹੇ। ਨਹੀਂ, ਇਹ ਬਹੁਤ ਝੂਠ ਬੋਲ ਰਹੇ। ਨਹੀਂ ਨਹੀਂ, I am not a singer.
ਉਹ ਵੀ ਐਡਾ ਵਧੀਆ ਤਾਂ ਸੁਣਾਇਆ ਰਾਤੀ।
ਨਹੀਂ ਨਹੀਂ, ਅੱਜ ਆਪਾਂ ਸੁਣਨਾ ਹੈ
ਹਾਂਜੀ, ਇੰਨਾ ਵਧੀਆ ਤੁਸੀਂ
ਇਹ ਦੋਨੋਂ ਇਹ ਦੋਨੋਂ ਮੈਨੂੰ ਬਹੁਤ ਤੰਗ ਕਰਦੇ ਆ।
ਫਿਰ ਇੰਟਰਵਿਊ 'ਚ ਲਾਈਵ ਸੁਣਨਾ ਆਪਾਂ।
ਨਹੀਂ, ਇਹ ਮੈਨੂੰ ਬਹੁਤ ਦੋਨੋਂ ਹੀ ਬਹੁਤ ਤੰਗ ਕਰਦੇ ਆ।
ਨਹੀਂ, ਜਿੰਨਾ ਆਂਦਾ ਸਰ ਤੁਹਾਡਾ ਸਾਥ ਦੇਣਗੇ ਨਾਲ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਤੁਸੀਂ ਗਾਉਂਦੇ ਤੇ ਰਹੇ ਨਾਲ।
ਨਹੀਂ ਨਹੀਂ, ਥੋੜਾ ਜਿਹਾ ਭਾਵੇਂ ਸੁਣਾ ਦਿਓ, ਇੱਕ ਅੰਤਰਾ ਸੁਣਾ ਦਿਓ, ਸਰ ਸਾਥ ਦੇਣਗੇ।
ਸੁਣਾਓ।
ਨਹੀਂ, ਮੈਂ ਬਿਲਕੁਲ ਆਮ ਨਾਟ, ਮੈਂ ਬਿਲਕੁਲ ਸਿੰਗਰ।
ਜੋ ਆਂਦਾ ਉਹ ਸੁਣਾ ਦਿਓ।
ਮੈਂ ਸੈਟ ਦੀ ਗੱਲ ਦੱਸਦੀ ਹਾਂ, ਇਹਨਾਂ ਦੋਨਾਂ ਨੇ ਪਤਾ ਮੇਰੇ ਨਾਲ ਪ੍ਰੈਂਕ ਕੀਤਾ ਹੈ, ਬਹੁਤ ਬੁਰਾ ਪ੍ਰੈਂਕ। ਉਹ ਉਹ ਮੈਂ ਰਿਵੀਲ ਨਹੀਂ ਕਰ ਸਕਦੀ। ਉਹ ਇਹੋ ਜਿਹੇ ਮੋਮੈਂਟ ਤੇ ਸੀਗਾ ਕਿਉਂਕਿ ਉਹ ਇੱਕ ਕਰੂਸ਼ੀਅਲ ਪੁਆਇੰਟ ਹੈ movie the. I don't want to reveal it, but ਇਹਨਾਂ ਦੋਨਾਂ ਨੇ ਮੈਨੂੰ ਬਹੁਤ ਤੰਗ ਕੀਤਾ ਹੈ ਐਂਡ ਮੈਂ ਬਹੁਤ ਜ਼ਿਆਦਾ ਡਰ ਗਈ ਸੀ ਕਿਉਂਕਿ that was the first time ਮੈਂ ਉਹ ਚੀਜ਼ ਕਰਨ ਜਾ ਰਹੀ ਸੀ ਐਂਡ ਐਕਸ਼ਨ ਸਟੰਟ ਸੀਗਾ।
ਕਿ ਐਕਸ਼ਨ ਸਟੰਟ ਸੀਗਾ ਜੀ।
ਇਹਨਾਂ ਨੇ ਮੈਨੂੰ ਬਹੁਤ ਡਰਾਇਆ ਉਸ ਦਿਨ ਐਂਡ ਲਿਟਰਲੀ ਮੈਨੂੰ ਸ਼ਾਟ ਦੇਣ ਤੋਂ ਬਾਅਦ ਸਮਝ ਆਇਆ ਕਿ ਇਹ ਲੋਕੀ ਉੱਥੇ ਕੈਮਰੇ ਦੇ ਪਿੱਛੇ ਖੜ ਕੇ ਸਾਰੇ ਹੱਸ ਰਹੇ ਹੈ ਐਂਡ ਮੇਰੀ ਹਾਲਤ ਇੰਨੀ ਬੁਰੀ ਸੀ। We have the B T S of ਉਸ ਉਸ ਸ਼ਾਟ ਦਾ ਤੇ ਐਕਸ਼ਨ ਹੋਣ ਤੋਂ ਪਹਿਲਾਂ ਮੇਰੀ ਸ਼ਕਲ ਦੇਖਣ ਵਾਲੀ ਹੈ।
ਮੈਨੂੰ ਲੱਗਦਾ ਜਿੱਦਾਂ ਇਹ ਹੱਸ ਰਹੇ ਉਸ ਟਾਈਮ ਸੀਗਾ ਇਹ ਮਾਹੌਲ।
ਐਕਚੁਅਲੀ ਇਹਨਾਂ ਨੇ ਬਹੁਤ ਤੰਗ ਕੀਤਾ। ਈਵਨ ਦੋਨਾਂ ਨੇ ਸਟਾਰਟ ਕੀਤਾ, ਬਟ then ਪੂਰਾ ਸੈਟ ਮਤਲਬ ਮਿਲ ਗਿਆ ਸੀ ਇਹਨਾਂ ਨਾਲ
ਹੂੰ
ਸਤਿੰਦਰ ਭਾਈ ਕਹਿੰਦੇ,
ਐਂਡ ਪੂਰੇ ਸੈਟ ਤੇ ਇਹੀ ਮਾਹੌਲ ਸੀਗਾ। ਪਲੀਜ਼।
ਸਤਿੰਦਰ ਭਾਈ ਕਹਿੰਦੇ ਦੱਸ ਦੋ ਯਾਰ, ਉਹ ਡਰ ਗਈ ਵਿਚਾਰੀ, ਦੱਸ ਦੋ।
ਇਹਨਾਂ ਨੇ ਮੈਨੂੰ ਕਿਹਾ, ਤੂੰ ਕੰਸੈਂਟ ਫਾਰਮ ਸਾਈਨ ਕਰਤਾ ਹੈ?
ਅੱਛਾ।
ਮੈਂ ਕਿਹਾ, ਹੈ ਜਾ ਕਿਆ ਕਰਾ ਲਿਆ? ਮੈਂ ਕਿਹਾ, ਪਲੀਜ਼ ਸਰ, ਪਲੀਜ਼ ਨਾ ਕਰੋ।
ਤੇ ਮੈਂ ਡਾਇਰੈਕਟਰ ਸਾਹਿਬ, ਜਿਵੇਂ ਅਸੀਂ ਨਾ ਪੁੰਨਿਆ ਕੋਲ ਨਹੀਂ ਆਉਂਦੇ ਸੀਗੇ, ਜਿਵੇਂ ਸਾਨੂੰ ਅਸੀਂ ਦੇਖ ਲੈਂਦੇ ਸੀ ਵੀ ਜਿਵੇਂ ਫਰਜ਼ ਕਰ ਲਓ ਜਿੱਥੇ ਮੱਟੂ ਬਾਈ ਬੈਠਾ, ਵੀ ਪੁੰਨਿਆ ਫਰਜ਼ ਕਰ ਲਓ ਆਹ ਆ ਤੇ ਇੱਥੇ ਸਤਿੰਦਰ ਬਾਈ ਖੜੇ ਨੇ ਪੁੰਨਿਆ ਦੇ ਬਿਲਕੁਲ ਇੱਧਰਲੇ ਪਾਸੇ, ਅਸੀਂ ਜਾਣ ਕੇ ਨਾ ਥੋੜੀ ਉੱਚੀ ਸਤਿੰਦਰ ਬਾਈ ਨਾਲ ਗੱਲ ਕਰਦੇ ਸੀ ਵੀ ਇਨਡਾਇਰੈਕਟਲੀ ਪੁੰਨਿਆ ਨੂੰ ਸੁਣੇ।
ਹੂੰ
ਹੂੰ
ਤੇ ਵੀ ਉਹ ਉਹ ਤਾਂ ਫਿਰ ਸਗੋਂ ਬੰਦੇ ਨੂੰ ਲੱਗਦਾ ਵੀ ਹੈ ਨਾ ਜੇ ਸਿੱਧੇ ਹੀ ਜਾ ਕੇ ਕਹਿਣ ਲੱਗ ਜਾਓਗੇ।
ਹੂੰ
ਤੇ ਅਸੀਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਤੁਸੀਂ ਉਹਨੂੰ ਦੱਸ ਤਾਂ ਦਿੱਤਾ ਸੀ ਨਾ, ਕਿਉਂਕਿ ਪਿਛਲੀ ਵਾਰੀ ਮਤਲਬ ਮੇਰੇ ਤਾਂ ਹਜੇ ਤੱਕ ਨਿਸ਼ਾਨ ਪਏ ਹੋਏ ਨੇ।
ਅੱਛਾ।
ਸੋ ਉਹ ਤੁਸੀਂ ਇਹ ਵਿਚਾਰੀ ਬੈਠੀ ਉੱਥੇ, ਬਟ ਬਹੁਤ ਕਮਾਲ ਦਾ ਕੀਤਾ। ਨਾਲੇ ਤੁਸੀਂ ਇਹ ਦੇਖੋ ਕਿੰਨਾ ਬਾਕਮਾਲ ਦਾ ਕਰੈਕਟਰ ਪੁੰਨਿਆ ਦਾ ਅਕਾਲ ਦੇ ਵਿੱਚ ਸੀ, ਉਹ ਵੀ ਐਕਸ਼ਨ
ਹੂੰ ਬਹੁਤ ਸੋਹਣਾ,
ਹੂੰ ਹੂੰ
ਬੇਸਡ ਸੀਗਾ ਸਾਰਾ, ਹੈ ਨਾ?
ਬਹੁਤ ਸੋਹਣਾ। Thank you.
ਸੋ ਬਹੁਤ ਹਾਂ
ਇਹ ਐਕਟਰਸ ਬਹੁਤ ਕਮਾਲ ਆ, ਐਕਟਰਸ ਬਹੁਤ।
ਹੂੰ ਮੈਨੂੰ ਲੱਗਦਾ ਬਿਲਕੁਲ ਡਿਫਰੈਂਟ ਰੋਲ ਹੈ ਇਹਦੇ ਵਿੱਚ ਉਹਦੇ ਨਾਲੋਂ,
ਸਾਡੇ ਕਿਹਦਾ ਜੀ? ਪੁੰਨਿਆ ਦਾ?
ਇਹ ਪੁੰਨਿਆ ਦਾ।
ਹਾਂਜੀ, ਪੁੰਨਿਆ ਜੀ ਦੱਸੋ।
ਰੋਲ ਬਹੁਤ ਡਿਫਰੈਂਟ ਹੈ, ਬਟ I think ਜੋ ਸੈਂਟੀਮੈਂਟਸ ਹੈ ਉਹ ਕਿਤੇ ਨਾ ਕਿਤੇ ਦੋਨੋਂ ਕੈਰੈਕਟਰਸ ਦੇ ਮੈਚ ਕਰਦੇ ਹੈ।
ਸਿਮਿਲਰ ਨੇ।
ਹਾਂ, ਅ, ਕਿਉਂਕਿ ਦੋਨੋਂ ਹੀ ਬਹੁਤ ਰਿਲੀਜੀਅਸ, ਬਹੁਤ ਸੈਂਟੀਮੈਂਟਲ ਹੈ ਐਂਡ ਆਪਣੀ ਫੈਮਿਲੀ ਨੂੰ ਬਹੁਤ ਪਿਆਰ ਕਰਦੇ ਹੈ। ਐਂਡ I think ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗੀ ਕਿਉਂਕਿ ਮੈਂ ਉਹ ਸਰਪ੍ਰਾਈਜ਼ ਰੱਖਣਾ ਚਾਹੁੰਦੀ ਹਾਂ। ਛੱਬੀ ਸਤੰਬਰ ਨੂੰ ਤੁਸੀਂ ਸਾਰੇ ਜ਼ਰੂਰ ਜਾ ਕੇ ਦੇਖਿਓ ਐਂਡ ਮੈਨੂੰ ਦੱਸਿਓ, ਈਵਨ ਸਾਡੇ ਸਾਰਿਆਂ ਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ, because ਨੀਤਾਂ ਨੂੰ ਮੁਰਾਦਾਂ ਹੈ। ਬਹੁਤ ਨ- ਚੰਗੀ ਨੀਤ ਨਾਲ ਇਹ ਮੂਵੀ ਕ੍ਰੀਏਟ ਕੀਤੀ ਗਈ ਹੈ and it's beautifully written and beautifully visualized, and I hope ਕਿ ਉਹ ਸੈਂਟੀਮੈਂਟ ਸਾਰਿਆਂ ਤੱਕ ਪਹੁੰਚ ਸਕੇ।
ਹੂੰ
ਮੈਨੂੰ ਇਦਾਂ ਲੱਗਦਾ ਜਦੋਂ ਸ਼ੂਟਿੰਗ ਦੌਰਾਨ ਇੱਦਾਂ ਦੇ ਆਰਟਿਸਟ ਮੌਜੂਦ ਹੋਣ, ਸ਼ੂਟ ਕਰਨਾ ਸੌਖਾ ਹੋ ਜਾਂਦਾ ਉਸ ਟਾਈਮ।
ਬਿਲਕੁਲ।
ਪੁੰਨਿਆ ਨੇ ਤਿਆਰੀ ਕੀਤੀ ਪੂਰੀ,
ਹੂੰ
ਮੈਂ ਤੇ ਉਹ ਹੀ ਵੇਖੀ ਜਾ ਰਿਹਾ, ਕੀ ਬਾਤ। ਹਾਂਜੀ ਹਾਂਜੀ, ਦੱਸੋ ਦੱਸੋ।
ਨਹੀਂ, ਆਮ ਸੋ ਗ੍ਰੇਟਫੁਲ ਕਿ ਇੰਨੇ ਦਿੱਗਜ ਕਲਾਕਾਰ, ਮੈਂ ਤਾਂ ਇਹੀ ਕਹੂੰਗੀ, because ਅਸੀਂ ਇਹਨਾਂ ਨੂੰ ਸਕਰੀਨਸ ਤੇ ਦੇਖਿਆ ਐਂਡ ਇਹ ਕਮਾਲ ਕਰਦੇ ਆਏ ਹੈ, and I feel so grateful ਕਿ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਹੂੰ ਹੂੰ
ਐਂਡ ਔਨ ਸੈਟ ਮੈਂ ਇਹੀ ਕਹੂੰਗੀ, ਮੈਂ ਟੀਮ ਨਹੀਂ ਬੋਲਦੀ, ਮੈਂ ਹਰ ਜਗ੍ਹਾ ਬੋਲਦੀ ਹਾਂ, they are like my family, ਕਿਉਂਕਿ ਅਸੀਂ ਉਹੀ ਕਨੈਕਸ਼ਨ ਫੀਲ ਕੀਤਾ ਉੱਥੇ।
ਹੂੰ
ਅਸੀਂ ਸਾਰੇ, ਠੰਡ ਦਾ ਮੌਸਮ ਸੀ ਜਿਸ ਟਾਈਮ ਅਸੀਂ ਸ਼ੂਟ ਕਰ ਰਹੇ ਸੀ ਐਂਡ ਅੰਗੀਠੀ ਜਲਦੀ ਹੁੰਦੀ ਸੀ, ਅਸੀਂ ਸਾਰੇ you know ਜਿਵੇਂ ਇੱਕ ਫੈਮਿਲੀ ਟ੍ਰਿਪ ਤੇ ਗਈ ਹੁੰਦੀ ਹੈ, you know they sit along, ਹਾਸੇ ਮਜ਼ਾਕ ਚੱਲ ਰਿਹਾ, ਮਿਊਜ਼ਿਕ ਚੱਲ ਰਿਹਾ, it was all so much fun.
ਹੂੰ ਹੂੰ
And ਇਹਨਾਂ ਨੇ ਇੰਨੇ ਹੀ ਹੈਲਪ ਕੀਤੀ ਮੈਨੂੰ, ਜਿਵੇਂ ਮੈਂ ਕੁਝ ਚੀਜ਼ਾਂ ਫਰਸਟ ਟਾਈਮ ਕਰ ਰਹੀ ਸੀ, it was you know ਥੋੜਾ ਨਰਵਸ ਹੁੰਦਾ ਬੰਦਾ, but I got to learn so much. ਇਹਨਾਂ ਨਾਲ ਇੰਨਾ ਫਨ ਟਾਈਮ ਸਪੈਂਡ ਕੀਤਾ ਮੈਂ and I have memories for life, ਤਾਂ that's beautiful.
Sir, ਮੈਨੂੰ ਲੱਗਦਾ ਕੁਝ ਕਹਿਣਾ ਚਾਹੁੰਦੇ।
ਨਹੀਂ, ਇੰਨਾ ਕੁਝ ਕਹਿਤਾ ਹੈ ਨਾ, ਮੈਨੂੰ ਤਾਂ ਯਾਦ ਵੀ ਨਹੀਂ ਕੋਈ ਚੀਜ਼ਾਂ, ਉਹਨਾਂ ਨੇ ਸਾਰੀਆਂ ਚੀਜ਼ਾਂ ਯਾਦ ਰੱਖੀਆਂ। ਵੈਰੀ ਗੁੱਡ ਪੁੰਨਿਆ।
ਨਹੀਂ, ਪ੍ਰਿਪੇਅਰ ਕਰਕੇ ਆਣੀ ਹੈ ਇੰਟਰਵਿਊ,
ਨਹੀਂ ਨਹੀਂ, ਵੈਸੇ ਸਿੱਖਣਾ ਚਾਹੀਦਾ ਹੈ ਸਾਨੂੰ ਪੁੰਨਿਆ ਤੋਂ ਵੀ ਵਧੀਆ ਤੇ ਵੈਰੀ ਗੁੱਡ, ਬਹੁਤ ਅੱਗੇ ਜਾਓਗੇ।
ਅੱਗੇ ਜਾ ਰਹੀ ਹੈ ਮੈਨੂੰ ਲੱਗਦਾ। ਤਾਂ ਪੁਖਰਾਜ, ਸਾਰਿਆਂ ਦੀ ਲਾਈਫ ਨਾ ਅਪਸ ਐਂਡ ਡਾਊਨਸ ਹੁੰਦੇ ਆ, ਬਟ ਉਹਦੇ 'ਚ ਜਦੋਂ ਤੁਹਾਨੂੰ ਇੱਕ ਪਾਰਟਨਰ ਦਾ ਸਾਥ ਮਿਲ ਜਾਂਦਾ ਨਾ, ਤਾਂ ਚੀਜ਼ਾਂ ਕੁਝ ਆਸਾਨ ਹੋ ਜਾਂਦੀਆਂ ਨੇ। ਤੁਹਾਡੀ ਲਾਈਫ 'ਚ ਉਹ ਕਿਵੇਂ ਰਿਹਾ?
ਮੈਨੂੰ ਲੱਗਦਾ ਜੀ ਸਭ ਤੋਂ ਇੰਪੋਰਟੈਂਟ ਤੇ ਸਭ ਤੋਂ ਮੈਂ ਕਹਿ ਸਕਦਾ ਜੀ ਜਿਹਨੇ ਮੈਨੂੰ ਸ ਕਿਉਂਕਿ ਦੇਖੋ ਅਪਸ ਐਂਡ ਡਾਊਨਸ ਚੱਲਦੇ ਆ ਰਹੇ ਨੇ, ਹੈ ਨਾ?
ਹੂੰ
ਜਦੋਂ ਅਸੀਂ ਲਾਸਟ ਈਅਰ ਇਹ ਫਿਲਮ ਸ਼ੁਰੂ ਕੀਤੀ ਪੰਦਰਾਂ ਨਵੰਬਰ ਨੂੰ, ਅਤੇ ਸਤਾਰਾਂ ਨਵੰਬਰ ਨੂੰ ਡੈਡ ਥੋੜ੍ਹੇ ਢਿੱਲੇ ਹੋ ਗਏ।
ਹੂੰ ਹੂੰ
ਤੇ ਕਿਉਂਕਿ ਆਹ ਪਿਛਲੇ ਡੇਢ ਦੋ ਸਾਲਾਂ 'ਚ ਨਾ ਐਡਮਿਸ਼ਨਸ ਬਹੁਤ ਰਹੀਆਂ ਨੇ ਹਸਪੀਟਲ 'ਚ, ਤੇ ਸੋ ਜੇ ਉਹ ਇਹ ਫਿਲਮ ਤੁਸੀਂ ਫਰਜ਼ ਕਰ ਲਓ ਮੈਂ ਕੰਪਲੀਟ ਕਰ ਸਕਿਆ ਜਾਂ ਮੈਂ ਤੁਸੀਂ ਕਹਿ ਲਓ ਵੀ ਮੈਂ ਇੱਕ ਪਾਸੇ ਨੂੰ ਮਤਲਬ ਫੋਕਸਡ ਰਹਿ ਸਕਿਆ, all because of my wife, ਮੇਰੇ ਮਦਰ, ਕਿਉਂਕਿ ਇੱਧਰੋਂ ਮੱਟੂ ਬਾਈ ਹੋਣੀ,
ਹੂੰ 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 ਹੂੰ
ਹੂੰ, ਬਿਲਕੁਲ
ਸਾਡੀ ਟੀਮ, ਪੁੰਨਿਆ, ਅਰਵਿੰਦਰ, ਸਤਿੰਦਰ ਬਾਈ ਹੋਣੀ, ਹੈ ਨਾ, ਗਿੱਲ ਸਾਹਿਬ, ਅਵਤਾਰ ਗਿੱਲ ਜੀ, ਰਾਣਾ ਜੰਗ ਬਹਾਦਰ ਜੀ, ਮਤਲਬ ਸਾਰੇ ਜਾਣੇ ਇੰਨਾ ਕੁ ਸਪੋਰਟ ਦਿੰਦੇ ਸੀ ਕੰਮ ਵਾਲੇ ਪਾਸਿਓਂ, ਤੇ ਫੈਮਿਲੀ ਦਾ ਤਾਂ ਉੱਧਰ ਰਹਿੰਦਾ ਹੀ ਸੀ ਕਿਉਂਕਿ ਸਾਰਾ ਕੁਝ ਦੇਖ ਹੈਂਡਲ ਉਹੀ ਕਰ ਰਹੇ ਸੀਗੇ, ਹੈ ਨਾ।
ਹੂੰ ਹੂੰ ਹੂੰ
ਫਿਰ ਸਾਰਾ ਕੁਝ ਮੈਨੂੰ ਮੈਨੂੰ ਲੱਗਦਾ ਜੀ ਫੈਮਿਲੀ ਇੰਨਾ ਕੁ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਆ ਤੁਹਾਡੇ ਲਾਈਫ ਦੇ ਵਿੱਚ, ਕਿਉਂਕਿ ਇਹਨਾਂ ਤੋਂ ਬਿਨਾਂ ਨਾ ਤਾਂ ਤੁਸੀਂ ਮਤਲਬ ਮੈਨੂੰ ਇਹ ਲੱਗਦਾ ਜੇ ਤੁਹਾਡੀ ਫੈਮਿਲੀ ਲਾਈਫ ਫਰਜ਼ ਕਰ ਲਓ ਡਿਸਟਰਬਡ ਆ ਨਾ, ਤੁਹਾਡੀ ਪ੍ਰੋਫੈਸ਼ਨਲ ਕਦੀ ਵਧੀਆ ਜਾ ਹੀ ਨਹੀਂ ਸਕਦੀ।
ਹੂੰ ਹੂੰ ਸਹੀ ਗੱਲ।
ਹਮ
ਹੂੰ
ਤੁਸੀਂ ਉੱਥੇ ਕੰਸੰਟਰੇਟ ਕਰ ਹੀ ਨਹੀਂ ਸਕਦੇ, ਤੁਸੀਂ ਕੰਮ ਹੀ ਨਹੀਂ ਕਰ ਸਕਦੇ।
ਹੂੰ
ਜੇ ਤੁਸੀਂ ਪਿੱਛੋਂ ਫੈਮਿਲੀ ਵੱਲੋਂ ਖੁਸ਼ ਹੋ ਤਾਂ ਤੁਹਾਡਾ ਕੰਮ ਵੀ ਦੁੱਗਣਾ ਤਿੱਗਣਾ ਨਿਕਲ ਕੇ ਆਊਗਾ, ਹੈ ਨਾ।
ਖੁਸ਼ ਹੋ। ਹੂੰ ਹੂੰ
ਸੋ ਆਮ ਬਲੈਸਡ ਜੀ ਕਿ ਐਸਾ ਪਰਿਵਾਰ ਮਿਲਿਆ ਮੈਨੂੰ, ਐਸੇ ਭਰਾ ਮਿਲੇ, ਹੈ ਨਾ,
ਹੂੰ
ਬਿਲਕੁਲ ਭਾਈ।
ਐਸੇ ਕਲਾਕਾਰ ਨਾਲ ਸਾਰੇ ਸਾਥ ਮਿਲਿਆ।
ਹੂੰ
ਸੋ ਬਹੁਤ ਕਮਾਲ ਦਾ ਐਕਸਪੀਰੀਅੰਸ।
ਮੈਨੂੰ ਲੱਗਦਾ ਤੁਹਾਡੀ ਪੂਰੀ ਮੂਵੀ ਦੌਰਾਨ ਵੀ ਡੈਡ ਨਾਲ ਹੀ ਰਹੇ ਨੇ ਇੱਕ ਤਰ੍ਹਾਂ ਤੁਹਾਡੇ।
ਹਾਂਜੀ ਹਾਂਜੀ, ਡੈਫੀਨੇਟਲੀ ਜੀ, ਹਮੇਸ਼ਾ ਐਕਚੁਅਲੀ ਚਲੋ ਬਿਮਾਰ ਤਾਂ ਉਹ ਹੋਣਾ ਸ਼ੁਰੂ ਹੋਏ ਨੇ ਡੇਢ ਦੋ ਕੁ ਸਾਲਾਂ ਤੋਂ, ਬਟ ਉਦੋਂ ਪਹਿਲਾਂ ਵੀ ਜਦੋਂ ਅਸੀਂ ਮੱਟੂ ਬਾਈ ਹੁਣਾਂ ਨਾਲ ਕਿੰਨੀਆਂ ਫਿਲਮਾਂ ਪਹਿਲਾਂ
ਹੂੰ ਹੂੰ ਹੂੰ
ਹੂੰ, ਬਹੁਤ
ਹੂੰ
ਕੀਤੀਆਂ, ਹੈ ਨਾ, ਡੈਡੀ ਹੋਣੀ ਨਾਲ, ਸਾਡਾ ਹਮੇਸ਼ਾ ਨਾ ਇੱਕ ਉੱਥੇ ਵੀ ਸਾਡਾ ਫੈਮਿਲੀ ਵਾਲਾ ਹੀ ਚੱਲਦਾ
ਹੂੰ
ਬਿਲਕੁਲ ਸਹੀ।
ਹੁੰਦਾ, ਹੈ ਨਾ। ਇਵਨ ਜੇ ਅਸੀਂ ਕੋਈ ਤੁਸੀਂ ਫਰਜ਼ ਕਰ ਲਓ ਕੋਈ ਉਹ ਕਰ ਰਹੇ ਹਾਂ, ਸੀਨ ਸੀਨ ਡਿਜ਼ਾਈਨ ਕਰ ਰਹੇ ਹਾਂ ਜਾਂ
ਸੀਨ ਡਿਜ਼ਾਈਨ ਕਰ ਰਹੇ ਹਾਂ, ਡਾਇਲੋਗ ਕਰ ਰਹੇ ਹਾਂ।
ਹੂੰ
ਡਾਇਲੋਗਸ ਕਰ ਰਹੇ ਹਾਂ, ਪੰਚ ਐਡ ਕਰ ਰਹੇ ਹਾਂ, ਤਾਂ ਉਹ ਬੇਸ਼ੱਕ ਦੀ ਜੇ ਉਹ ਨਾ ਵੀ ਹੁੰਦੇ ਫਿਲਮ 'ਚ, ਫ ਜਿਵੇਂ ਮੇਰਾ ਅਤੇ ਮੱਟੂ ਬਾਈ ਦਾ ਕੋਈ
ਹੂੰ
ਹੂੰ
ਸੀਨ ਆ, ਤਾਂ ਮੈਂ ਫੋਨ ਕਰਕੇ ਉਹਨਾਂ ਨੂੰ ਕੁਛ ਵੀ ਚੀਜ਼ਾਂ ਤੁਸੀਂ ਇਹਦੇ 'ਚ ਐਡ ਕਰਨੀਆਂ ਜਾਂ ਕੀ ਇਹਦੇ 'ਚ ਮਾਈਨਸ ਕਰ ਸਕਦੇ ਹਾਂ, ਕੀ ਹੋਰ ਚੀਜ਼ਾਂ ਪਾ ਸਕਦੇ ਹਾਂ, ਹੈ ਨਾ।
ਹੂੰ ਹੂੰ
ਆਹ ਤਾਂ ਸਾਡਾ ਹਰ ਫਿਲਮ ਦੇ ਵਿੱਚ ਹੀ ਰਿਹਾ, ਬਟ ਇੱਕ ਜਿਹੜਾ ਵੈਸੇ ਸਪੋਰਟ ਹੁੰਦੀ ਆ ਉਹ ਤਾਂ ਅੱਜ ਵੀ ਉਹਨਾਂ ਦੀ ਨਾਲ ਹੀ ਹੈ।
ਹੂੰ ਇੱਕ ਫਾਦਰ ਸਨ ਦਾ ਰਿਲੇਸ਼ਨ ਨਾ ਵੈਸੇ ਹੀ ਅਲੱਗ ਹੁੰਦਾ ਹੈ ਫੈਮਿਲੀ ਵਿੱਚ, ਕਿਉਂਕਿ ਫਾਦਰ ਬੜੀਆਂ ਚੀਜ਼ਾਂ ਹੁੰਦੀਆਂ ਜੋ ਬੋਲ ਕੇ ਨਹੀਂ ਦੱਸਦੇ ਆਪਣੇ ਬੱਚਿਆਂ ਨੂੰ, ਜਾਂ ਉਹ ਕੁੜੀ ਹੋਵੇ ਜਾਂ ਬੇਟਾ ਹੋਵੇ। ਮੈਂ ਮੈਨੂੰ ਇੱਕ ਚੀਜ਼ ਬਹੁਤ ਸੋਹਣੀ ਲੱਗੀ ਸੀ ਜਦੋਂ ਤੁਹਾਡੀ ਵਾਈਫ ਨੇ ਕਿਹਾ ਸੀ ਕਿ ਉਹਨਾਂ ਨੇ ਮੈਨੂੰ ਕਦੀ ਵੀ ਨੂੰਹ ਵਾਂਗ ਨਹੀਂ ਟਰੀਟ ਕੀਤਾ, ਹਮੇਸ਼ਾ ਬੇਟੀ ਵਾਂਗ, ਕਿ ਆਪਣੀ ਬੇਟੀ ਤੋਂ ਵੀ ਜ਼ਿਆਦਾ ਉਹ ਮੇਰੇ ਨਾਲ ਕਰਦੇ ਸੀ।
ਜੀ।
ਉਹ ਚੀਜ਼ ਬਹੁਤ ਘੱਟ ਫੈਮਿਲੀਜ਼ 'ਚ ਦੇਖਣ ਨੂੰ ਮਿਲਦੀ ਹੈ। ਤਾਂ ਘਰ 'ਚ ਇੱਦਾਂ ਦਾ ਮਾਹੌਲ ਰਿਹਾ ਸ਼ੁਰੂ ਤੋਂ।
ਉਹ ਉਹਨਾਂ ਦਾ ਨਾ ਐਕਚੁਅਲੀ ਜੀ ਮਤਲਬ ਚਲੋ ਹਰ ਬੰਦਾ ਸੈਡ ਹੋਇਆ, ਹੈ ਨਾ, ਜਦੋਂ ਨਿਊਜ਼ ਆਊਟ ਹੋਈ, ਜਦੋਂ ਪਤਾ ਲੱਗਿਆ ਸਾਰਿਆਂ ਨੂੰ।
ਹੂੰ
ਜੇ ਮਤਲਬ ਉਹ ਹਰ ਬੰਦਾ ਇਸ ਕਰਕੇ ਸੈਡ ਹੋਇਆ, ਚਲੋ ਕਲਾਕਾਰੀ ਇੱਕ ਅੱਡ ਵਿਸ਼ਾ, ਉਹ ਫਨਕਾਰ ਜਦੋਂ ਜਾਂਦਾ ਹੈ ਨਾ ਤਾਂ ਬਹੁਤ ਸਾਰੇ ਫੈਨਸ, ਉਹਨਾਂ ਦੇ ਮੁਰੀਦ, ਬਹੁਤ ਬੰਦੇ ਅਪਸੈਟ ਹੁੰਦੇ ਨੇ।
ਹੂੰ ਹੂੰ
ਕੱਲ੍ਹ ਰੀਸੈਂਟਲੀ ਅਹੂਜਾ ਸਾਹਿਬ ਗਏ ਨੇ, ਹਾਂ ਹੈ ਨਾ।
ਹੂੰ
ਸੋ ਮਤਲਬ ਉਹ ਇੱਕ ਸੰਗੀਤ ਜਗਤ ਦੇ ਸਮਰਾਟ ਰਹੇ ਨੇ ਜੀ, ਹੈ ਨਾ।
ਹੂੰ ਹੂੰ
ਅਤੇ ਮਤਲਬ ਉਹ ਉਹ ਨਾ ਉਹ ਚੀਜ਼ ਜਿਹੜੇ ਤਾਂ ਮੁਰੀਦ ਨੇ, ਜਿਹੜੇ ਫੈਨਸ ਨੇ, ਜਿਹੜੇ ਲੋਕ ਐਡਮਾਇਰਰਸ ਨੇ, ਜਿਹੜੇ ਦੇਖਦੇ ਨੇ ਉਹਨਾਂ ਨੂੰ, ਪਸੰਦ ਕਰਦੇ ਨੇ, ਉਹ ਤਾਂ ਸੈਡ ਹੋਣਾ ਹੀ ਹੋਣਾ, ਲਾਜ਼ਮੀ ਆ ਉਹਨਾਂ ਦਾ।
ਹੂੰ ਹੂੰ ਹੂੰ
ਜਿਹੜੇ ਬੰਦੇ ਉਹਨਾਂ ਨੂੰ ਪਰਸਨਲੀ ਤੌਰ 'ਤੇ ਜਾਂ ਤੁਸੀਂ ਲਾ ਲਓ ਮਿਲਦੇ ਗਿਲਦੇ ਰਹਿੰਦੇ, ਜਾਂ ਸਾਲ ਦੇ ਵਿੱਚ ਤੁਸੀਂ ਲਾ ਲਓ ਇੱਕ ਜਾਂ ਦੋ ਦਫਾ ਵੀ ਮਿਲੇ ਨੇ ਜਿਹੜੇ, ਉਹ ਕਲਾਕਾਰ ਨਾਲੋਂ ਜ਼ਿਆਦਾ ਅਪਸੈਟ ਇਸ ਗੱਲ 'ਤੇ ਸੀ ਕਿ ਇਹੋ ਜਿਹਾ ਇਨਸਾਨ ਨਹੀਂ ਆਉਣਾ ਦੁਬਾਰਾ।
ਹੂੰ ਹੂੰ
ਬਿਲਕੁਲ ਸਹੀ।
ਇਨਸਾਨੀਅਤ ਮੈਨੂੰ ਲੱਗਦਾ ਹਰ ਚੀਜ਼ ਤੋਂ ਪਹਿਲਾਂ ਆਉਂਦੀ ਹੈ, ਕਲਾਕਾਰੀ ਤੋਂ ਵੀ ਪਹਿਲਾਂ ਆਉਂਦੀ ਹੈ।
ਹੂੰ
ਜੇ ਤੁਸੀਂ ਇਨਸਾਨ ਚੰਗੇ ਨਹੀਂ ਹੈਗੇ ਤਾਂ ਕਲਾਕਾਰ ਤੁਸੀਂ ਬੇਸ਼ੱਕ ਸੌ ਗੁਣਾ ਚੰਗੇ ਹੋ, ਬਟ ਉਹ ਜੋ ਉਹਨਾਂ ਦੇ ਐਥਿਕਸ ਸੀਗੇ ਵਰਕ ਨੂੰ ਲੈ ਕੇ, ਜੋ ਉਹਨਾਂ ਦੀਆਂ ਰਿਸਪੋਂਸੀਬਿਲਟੀਜ਼ ਸੀਗੀਆਂ ਸੁਸਾਇਟੀ ਨੂੰ ਲੈ ਕੇ, ਉਹ ਬੇਸ਼ੱਕ ਦੀ ਉਹਨਾਂ ਨੇ ਆਪਣੀ ਰੀਲਾਂ ਪ੍ਰਤੀ, ਰੀਲਾਂ ਦੇ ਜ਼ਰੀਏ, ਬੇਸ਼ੱਕ ਦੀ ਫਿਲਮਾਂ ਦੇ ਜ਼ਰੀਏ, ਬੇਸ਼ੱਕ ਦੀ ਛਣਕਾਟਿਆਂ ਦੇ ਜ਼ਰੀਏ, ਸੁਸਾਇਟੀ ਦੀ ਰਿਸਪੋਂਸੀਬਿਲਟੀ ਉਹ ਸ਼ੁਰੂ ਤੋਂ ਨਿਭਾਉਂਦੇ ਆਏ ਨੇ।
ਹੂੰ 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 ਹੂੰ
ਕੋਈ ਵੀ ਗੱਲ ਹਾਸੇ ਦੇ ਵੇਅ ਦੇ ਵਿੱਚ ਕਰਨੀ ਅਤੇ ਛੱਡਣਾ ਵਿਅੰਗ, ਉਹ ਮੈਨੂੰ ਲੱਗਦਾ ਇੱਕ ਬਹੁਤ ਸੰਜੀਦਾ ਟੋਪਿਕ ਹੈ ਜੀ।
ਹੂੰ ਹੂੰ
ਇਹ ਕਹਿ ਆਪਾਂ ਕਾਮੇਡੀ ਦਿੰਦੇ ਹਾਂ, ਬਟ ਉਹਦੇ ਲਈ ਡੈਪਥ ਬਹੁਤ ਜ਼ਿਆਦਾ ਚਾਹੀਦੀ ਆ। ਸੋ ਉਹ ਜੋ ਜੋ ਉਹਨਾਂ ਦਾ ਤਰੀਕਾ ਸੀ ਜਾਂ ਪਲੱਸ ਜੋ ਜਿੱਦਾਂ ਉਹਨਾਂ ਨੇ ਲਾਈਫ ਨੂੰ ਬੈਲੈਂਸ ਕਰਕੇ ਚੱਲਿਆ, ਮੇਰੇ ਸ਼ੁਰੂ ਤੋਂ ਆਈਡਲ ਇਸੇ ਕਰਕੇ ਰਹੇ ਨੇ, ਕਿਉਂਕਿ ਜਿੱਦਾਂ ਉਹਨਾਂ ਨੇ ਬੈਲੈਂਸ ਕੀਤਾ ਤਾਂ ਹੀ, ਜਿਵੇਂ ਤੁਸੀਂ ਕਹਿ ਰਹੇ ਹੋ ਮੇਰੀ ਵਾਈਫ ਨੇ ਕਿਹਾ ਵੀ ਉਹਨਾਂ ਨੇ ਇੱਦਾਂ ਕਦੇ ਨਹੀਂ ਟਰੀਟ ਕੀਤਾ, ਹੈ ਨਾ।
ਹੂੰ ਹੂੰ
ਸੋ ਜਿੰਨੇ ਵੀ ਬੰਦੇ ਮਿਲੇ ਨੇ ਜਾਂ ਜਿਹੜੇ ਵੀ ਬੰਦੇ ਮਿਲਦੇ ਨੇ, ਆਉਂਦੇ ਨੇ, ਉਹ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਕਦੀ ਫੀਲ ਹੀ ਨਹੀਂ ਹੋਣ ਦਿੱਤਾ।
ਹੂੰ
ਸੋ ਇਹ ਮੈਨੂੰ ਲੱਗਦਾ ਇਨਸਾਨੀਅਤ ਦੀ ਨਿਸ਼ਾਨੀ ਹੈ ਜੀ। ਸੋ ਮੈਂ ਉਮੀਦ ਕਰਦਾ ਕਿ ਸ਼ਾਇਦ ਟਰਾਈ ਕਰਦਾ ਹੁੰਦਾ ਕਿ ਉੱਦਾਂ ਦਾ ਬਣਾ, ਹੈ ਨਾ, ਸੁਭਾਅ ਦੇ ਵਿੱਚ ਨਿੱਘ ਹੋਵੇ ਅਤੇ ਕਿਸੇ ਨੂੰ ਕਦੇ ਹਰਟ ਨਾ ਕਰੀਏ ਜਾਂ ਕਦੇ ਵੀ ਕਿਸੇ ਨੂੰ ਇੱਦਾਂ ਨਾ ਫੀਲ ਹੋਵੇ ਵੀ ਵੀ ਯਾਰ ਇਹ ਤਾਂ ਮਤਲਬ ਉਹ ਕਿੱਦਾਂ ਸੀਗੇ, ਹੈ ਨਾ।
ਹੂੰ ਹੂੰ ਹੂੰ
ਨੋ, ਕਲਾਕਾਰੀ ਇੱਕ ਡਿਫਰੈਂਟ ਚੈਪਟਰ, ਬਟ ਸਭ ਤੋਂ ਪਹਿਲਾਂ ਇਨਸਾਨ।
ਪਾਪਾ ਕੁਛ ਇੱਦਾਂ ਦਾ ਕਹਿੰਦੇ ਸੀ ਲਾਈਫ 'ਚ ਕਦੇ ਜਦੋਂ ਸੀ ਕਿ ਤੂੰ ਮੇਰੀ ਇਹ ਚੀਜ਼ ਬਰਕਰਾਰ ਰੱਖੀ ਇੰਡਸਟਰੀ ਵਿੱਚ ਜਾਂ ਐਜ਼ ਅ ਇਨਸਾਨੀਅਤ?
ਮੈਨੂੰ ਨਾ ਇੱਦਾਂ ਲੱਗਦਾ ਜੀ ਵੀ ਇਹ ਚੀਜ਼ਾਂ ਨਾ ਥੋੜ੍ਹੀਆਂ ਫਿਲਮੀ ਹੁੰਦੀਆਂ ਵੀ, ਜਾਂ ਜਿਵੇਂ ਆਪਾਂ ਵੀ ਆਹ ਚੀਜ਼ ਇੱਦਾਂ ਕਰਨੀ ਹੈ ਜਾਂ ਆਹ ਚੀਜ਼, ਇਹ ਤੁਹਾਡੇ ਅੰਦਰੋਂ ਹੀ ਹੁੰਦਾ।
ਹੂੰ ਹੂੰ ਹੂੰ
ਜੇ ਤੁਸੀਂ ਇੱਕ ਬੰਦੇ ਨੂੰ ਆਪਣਾ ਆਈਡਲ ਮੰਨ ਰਹੇ ਹੋ ਜਾਂ ਉਸ ਬੰਦੇ ਨੂੰ ਪਤਾ ਕਿ ਮੈਂ ਇਹਦੇ ਲਈ ਇਨਸਪੀਰੇਸ਼ਨ ਆ, ਤਾਂ ਉਹ ਮੈਨੂੰ ਲੱਗਦਾ ਉਹ ਜਿਹੜਾ ਆਪਸ 'ਚ ਤੁਹਾਡਾ ਇੱਕ ਕਨੈਕਟ ਹੁੰਦਾ ਨਾ, ਉਹੀ ਉਹ ਅੰਦਰੋਂ ਹੀ ਹੁੰਦਾ, ਉਹ ਫੀਲ ਹੀ ਹੁੰਦਾ ਹੈ ਨਾ। ਉਹਨੂੰ ਵੀ ਪਤਾ ਵੀ ਮੈਂ ਇੱਦਾਂ ਇਹਨੂੰ ਬਰਕਰਾਰ ਰੱਖਣਾ ਅਤੇ ਦੂਜੇ ਬੰਦੇ ਨੂੰ ਵੀ ਪਤਾ ਵੀ ਇਹ ਰੱਖੂਗਾ।
ਹੂੰ ਹੂੰ
ਸੋ ਮੈਨੂੰ ਲੱਗਦਾ ਉਹ ਉਹ ਇੱਕ ਇੰਟਰਨਲ ਫੀਲ ਆ, ਉਹ ਕਹਿਣ ਨਾ ਕਹਿਣ ਨਾਲ ਮੈਨੂੰ ਲੱਗਦਾ ਕੋਈ, ਕਿਉਂਕਿ ਮੇਰਾ ਬੌਂਡ ਉਹਨਾਂ ਦਾ ਉਹਨਾਂ ਨਾਲ ਇੱਦਾਂ ਦਾ ਸੀ, ਸੋ ਉਹਨਾਂ ਨੂੰ ਵੀ ਪਤਾ ਸੀਗਾ ਵੀ ਇਹ ਕਦੇ ਨਹੀਂ ਕਰੂਗਾ। ਅਤੇ ਮੈਂ ਕੋਸ਼ਿਸ਼ ਵੀ ਇਹੀ ਕਰਦਾ ਜੀ ਵੀ ਕਦੇ ਕੋਈ ਮਤਲਬ ਇੱਦਾਂ ਦੀ ਚੀਜ਼ ਨਾ ਕਰਾਂ ਜਿਹਦੇ ਨਾਲ ਉਹਨਾਂ ਨੂੰ ਬੈਡ ਫੀਲ ਹੋਵੇ।
ਹੂੰ ਤਾਂ ਹਨੀ ਸਰ, ਮੈਂ ਤੁਹਾਨੂੰ ਦੇਖਿਆ ਤੁਹਾਡਾ ਨਾ ਮੂਡ ਵੀ ਇਦਾਂ ਦੇ ਕਿ ਫਨੀ, ਕਿਸੇ ਨੂੰ ਹਸਾ ਦੇਣਾ। ਕਦੀ ਇਦਾਂ ਐਸੀ ਸੈੱਟ ਤੇ ਕਿ ਪੁਖਰਾਜ ਕਈ ਵਾਰੀ ਮੂਡ ਆਫ ਹੋ ਜਾਂਦਾ ਹੈ ਜਾਂ ਉਹਨਾਂ ਪ੍ਰਮੋਸ਼ਨਸ ਦੇ ਦੌਰਾਨ ਕਿ ਆਪਣੇ ਹਸਾਨ ਵਾਲੇ ਉਹਦੇ ਨਾਲ ਉਹਨਾਂ ਨੂੰ ਹਸਾ ਦਿੰਦੇ ਹੋ?
ਮੈਂ ਕਦੀ ਉਹ ਫੋਨ ਹੀ ਨਹੀਂ ਦਿੱਤਾ ਜੀ,
<laughs> ਅੱਛਾ।
ਹੂੰ, ਸਹੀ ਗੱਲ ਹੈ ਜੀ, ਸਹੀ
ਚਾਹੇ ਆਪਾਂ ਫੋਨ ਤੇ ਵੀ ਗੱਲ ਕਰ ਲਈਏ ਜਾਂ ਇੱਕ ਸੈੱਟ ਤੇ ਵੀ ਹੋਈਏ ਜਾਂ ਹੁਣ ਪ੍ਰਮੋਸ਼ਨ ਟੂਰ ਤੇ ਆ ਤੇ ਆਪਾਂ ਕਦੀ ਉਦਾਂ ਦੀ ਮੂਵਮੈਂਟ, ਇਹ ਰੱਬ ਸਬੱਬੀ ਹੈ ਬਸ, ਪਤਾ ਨਹੀਂ ਮੈਨੂੰ ਕਿਉਂ ਬਈ ਇਦਾਂ ਹੀ ਆ।
ਹੂੰ ਹੂੰ ਹੂੰ
ਹੂੰ ਹੂੰ ਐਕਚੁਅਲੀ ਨਾ ਮੱਟੂ ਬਾਈ ਨੇ, ਬਟ ਸੱਚੀ ਮੈਂ ਕਹਿ ਰਿਹਾ ਕਿਉਂਕਿ ਸਾਡਾ ਵੀਰ ਪਰਮ ਉਹ ਨਾਲ ਹੁੰਦਾ ਸੀ ਮੱਟੂ ਬਾਈ ਨਾਲ,
ਹੂੰ
ਹੂੰ
ਜਦੋਂ ਅਸੀਂ ਅਸੀਂ ਮੋਸਟਲੀ ਜਦੋਂ ਆਉਂਦੇ ਜਾਂਦੇ ਵੀ ਸੀ ਨਾ, ਜਿਵੇਂ ਮੈਂ ਘਰੋਂ ਨਿਕਲ ਕੇ ਮੱਟੂ ਬਾਈ ਨੂੰ ਪਿਕ ਕਰ ਲੈਣਾ ਹੋਟਲ 'ਚੋਂ, ਅਤੇ ਫਿਰ ਅਸੀਂ ਸੈੱਟ 'ਤੇ ਅਸੀਂ ਆਉਣਾ ਜਾਣਾ ਵੀ ਸਾਡਾ ਇਕੱਠਾ ਹੀ ਹੁੰਦਾ ਸੀ,
ਅੱਛਾ।
ਇਕੱਠਾ ਹੀ ਹੁੰਦਾ ਹੈਗਾ।
ਹੂੰ
ਕਿਉਂਕਿ ਆੜੀ ਪੁਰਾਣੀ ਆ ਸਾਡੀ, ਅਤੇ ਉਹ ਇੱਕ ਬੌਂਡ ਤੁਹਾਡਾ ਡਿਫਰੈਂਟ ਹੁੰਦਾ।
ਹੂੰ
ਜਾਂ ਮੈਨੂੰ ਕੋਈ ਫੋਨ ਆ ਕੇ ਜਿਵੇਂ ਕੋਈ ਇੱਦਾਂ ਵੀ ਹੋ ਜਾਣਾ ਨਾ ਵੀ ਯਾਰ ਵੀ ਇੱਦਾਂ ਕਹਿ ਤਾ ਡਾਕਟਰ ਨੇ, ਆਹ ਚੀਜ਼ ਆ, ਰਿਪੋਰਟ ਆਹ ਨਹੀਂ ਠੀਕ ਹੈਗੀ, ਫਲਾਣਾ ਕੋਈ ਵੀ ਚੀਜ਼ ਐਕਸ ਵਾਈ ਜ਼ੀ ਕੋਈ ਵੀ ਚੀਜ਼, ਤਾਂ ਮੱਟੂ ਬਾਈ ਹੁਣਾਂ ਨੇ ਹਮੇਸ਼ਾ ਇੱਕੋ ਗੱਲ ਕਹਿਣੀ ਵੀ ਯਾਰ ਬਾਈ ਤੁਸੀਂ ਟੈਨਸ਼ਨ ਨਾ ਲਓ, ਵੀ ਹੁਣ ਤਾਂ ਬਸ ਹੋ ਗਿਆ ਠੀਕ, ਹੁਣ ਤਾਂ ਆ ਗਿਆ,
ਹਾਂ,
ਹੂੰ
ਮਤਲਬ ਹਮੇਸ਼ਾ ਅਪ ਕਰਕੇ ਹੀ ਰੱਖਣਾ ਹੈ ਨਾ।
ਹੌਸਲਾ ਬੜਾ। ਹੂੰ
ਸੋ ਮੈਨੂੰ ਲੱਗਦਾ ਉਹ ਸਪੋਰਟ ਹੈ ਜਿਹੜੀ ਉਹ ਇੰਨੀ ਕੁ ਜ਼ਿਆਦਾ ਜ਼ਰੂਰੀ ਹੁੰਦੀ ਹੈ, ਬੇਸ਼ੱਕ ਦੀ ਤੁਸੀਂ ਝੂਠੀ ਵੀ ਦੇ ਰਹੇ ਹੋ ਹੈ ਨਾ, ਬੇਸ਼ੱਕ ਦੀ ਤੁਹਾਨੂੰ ਆਪ ਨੂੰ ਨਾ ਪਤਾ ਹੋਵੇ ਕੀ ਸਿਚੁਏਸ਼ਨ ਆ, ਬਟ ਉਹ ਜਦੋਂ ਤੁਸੀਂ ਜਿਹੜੇ ਬੰਦੇ ਨੂੰ ਜ਼ਰੂਰਤ ਆ ਉਹਦੀ ਜਦੋਂ ਦਿੰਦੇ ਹੋ ਨਾ, ਤਾਂ ਉਹ ਉਹ ਬਹੁਤ ਵੱਡੀ ਚੀਜ਼ ਆ ਉਹ।
ਹੂੰ ਹੌਸਲਾ ਹੱਲਾਸ਼ੇਰੀ ਤੁਹਾਨੂੰ ਵੈਸੇ ਹੀ ਸੌ ਤੋਂ ਦੋ ਸੌ ਕਰ ਦਿੰਦੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਹੁਣ ਮੂਵੀ ਲਈ? ਆਪਾਂ ਗੱਲ ਕਰ ਲਈ, ਕੀ ਐਕਸਾਈਟਮੈਂਟ ਹੈ ਦਿਲ ਵਿੱਚ, ਕਿਉਂਕਿ ਤੁਹਾਡੀ ਸੈਕਿੰਡ ਮੂਵੀ ਹੈ? ਇੱਕ ਇੱਕ ਆਪਣੀ ਮੂਵੀ ਨੂੰ ਲੈ ਕੇ ਨਾ ਬਹੁਤ ਐਕਸਾਈਟਮੈਂਟ ਹੁੰਦੀ ਹੈ, ਨਰਵਸਨੈਸ ਵੀ ਹੁੰਦੀ, ਕਿਉਂਕਿ ਰਿਜ਼ਲਟ ਆਣਾ ਹੁੰਦਾ, ਆਪਾਂ ਐਗਜ਼ਾਮ ਦੇਤਾ, ਉਹਦਾ ਰਿਜ਼ਲਟ ਆਣਾ ਹੈ। ਕਿਵੇਂ ਦਾ ਹੁਣ ਦਿਲ ਵਿੱਚ ਹੋ ਰਿਹਾ ਹੈ ਕਿ ਕੀ ਹੋਏਗਾ ਪ੍ਰੀਮੀਅਰ ਤੇ ਜਾਂ ਕਿੱਦਾਂ ਦਾ ਰਿਸਪੌਂਸ ਮਿਲੇਗਾ ਲੋਕਾਂ ਦਾ?
ਉਹੀ ਮੈਂ ਕਹੂੰਗੀ, ਮਿਕਸ ਫੀਲਿੰਗਸ ਹੈ ਇਸ time. I'm very nervous, also excited, ਕਿਉਂਕਿ ਮੈਂ ਵੀ ਡਬਿੰਗ 'ਚ ਤਾਂ ਪੀਸਿਸ ਦਿਖਦੇ ਆ, ਤਾਂ ਜਦ ਪੂਰਾ ਪ੍ਰੋਡਕਟ ਦਿਖੂਗਾ ਤਾਂ I'm very excited for it.
ਹੂੰ ਹੂੰ ਹੂੰ
ਮੈਨੂੰ ਲੱਗਦਾ ਮੇਰੀ ਸਮਾਈਲ ਦੱਸ ਰਹੀ ਹੋਣੀ ਮੈਂ ਕਿੰਨੀ ਐਕਸਾਈਟਿਡ ਹਾਂ।
ਹੂੰ
ਐਂਡ ਬਸ ਇਹੀ ਕਹੂੰਗੀ ਸਾਰਿਆਂ ਨੂੰ ਕਿ it's a power packed movie, ਸਾਰੇ ਇਮੋਸ਼ਨਸ ਹੈ ਇਹਦੇ 'ਚ, ਐਂਡ I hope ਕਿ ਜਿੰਨੇ ਮਤਲਬ ਆਡੀਅੰਸ ਹੈ ਸਾਡੀ, ਉਹ ਜਿੰਨੇ ਵੀ ਕੈਰੈਕਟਰਸ ਹੈ, ਉਹਨਾਂ ਦੀ ਸਿਚੁਏਸ਼ਨਸ, ਉਹਨਾਂ ਦੀ ਫੀਲਿੰਗਸ ਨਾਲ ਰਿਲੇਟ ਕਰ ਪਾਊਗੀ ਕਿਸੇ ਨਾ ਕਿਸੇ ਪੁਆਇੰਟ ਤੇ।
ਹੂੰ ਹੂੰ
ਐਂਡ I really hope ਤੁਸੀਂ ਸਾਰਿਆਂ ਨੂੰ ਪਸੰਦ ਆਵੇ। twenty-sixth of September, please go and watch ਚਲੋ ਬੁਲਾਵਾ ਆਇਆ ਹੈ।
ਪੁਖਰਾਜ, ਸਾਰੇ ਨੇ ਸੋਚ ਰਹੇ ਕਿ ਧਾਰਮਿਕ ਮੂਵੀ ਹੈ ਪੂਰੀ, ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਫਿਲਮ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਹੈ ਜੀ, ਸੋਸ਼ਲ ਡਰਾਮਾ ਕਹਿ ਸਕਦੇ ਹੋ ਉਹਨੂੰ, ਜਾਂ ਕਿਉਂਕਿ ਇਹਦੇ ਜਿੰਨੇ ਸਮਾਜਿਕ ਇਸ਼ੂਜ਼ ਹੈਗੇ ਨੇ, ਜਿੰਨੇ ਮੈਸੇਜਸ ਅਸੀਂ ਫਿਲਮ ਰਾਹੀਂ ਦੇ ਸਕਦੇ ਸੀ, ਅਸੀਂ ਓਨੇ ਦਿੱਤੇ ਆ, ਤੇ ਇਹ ਜਨਰ ਵੀ ਉਹੀ ਹੈ।
ਹੂੰ ਹੂੰ ਹੂੰ
ਹਾਂ, ਇਹਦੇ ਜਿਹੜੇ ਕੈਰੈਕਟਰਸ ਨੇ ਉਹ ਰਿਲੀਜੀਅਸ ਨੇ, ਉਹ ਸਟੋਰੀ ਨੂੰ ਅੱਗੇ ਲੈ ਕੇ ਜਾਂਦੇ ਨੇ। ਤੇ ਬੇਸਿਕਲੀ ਇਹ ਸਟੋਰੀ ਇੱਕ ਫੈਮਿਲੀ ਦੀ ਹੈ, ਫੈਮਿਲੀ ਡਰਾਮਾ ਆ, ਵੀ ਉਹਦੇ ਵਿੱਚ ਵੀ ਉਹਦੀ ਬੈਕ
ਹੂੰ
ਦਾਦੀ
ਲਾਈਫ ਕੀ ਸੀ, ਅੱਗੇ ਕੀ ਆ, ਬਿਲਡ ਅਪ ਕੀ ਆ, ਉਸ ਤੋਂ ਬਾਅਦ ਸਾਡੀ ਇਹ ਜਰਨੀ ਚੱਲਦੀ ਹੈ ਜੀ।
ਹੂੰ
ਹੂੰ
ਉਹ ਫਿਰ ਕੈਰੈਕਟਰਸ ਦੀ ਜਿਹੜੀ ਰਿਲੀਜੀਅਸ ਜਰਨੀ ਆ
ਕਰੈਕਟਰ ਪਲੇ ਹੁੰਦੇ ਨੇ। ਹੂੰ
ਹੂੰ
ਉਹ ਸ਼ੁਰੂ ਹੁੰਦੀ
ਸਾਰੇ ਨਾ ਜਦੋਂ ਬਾਹਰ ਜਾਣ ਦੀ ਗੱਲ ਆਵੇ, ਇਹ ਸੋਚਦੇ, ਸਾਰਿਆਂ ਦੇ ਮੂੰਹ ਤੇ ਇੱਕ ਹੀ ਹੁੰਦਾ ਕਿ ਅਸੀਂ ਕੈਨੇਡਾ ਜਾਣਾ, ਉਸ ਤੋਂ ਇਲਾਵਾ ਉਹਨਾਂ ਲਈ ਕੋਈ ਹੋਰ ਕੰਟਰੀ ਨਹੀਂ ਗੀ। ਇਹਦੇ 'ਚ ਕਿਹਾ ਕਿ ਯੂਕੇ ਜਾਣਾ ਹੈ, ਉਹ ਕੁੜੀ ਕਹਿੰਦੀ ਹੈ ਮੈਂ ਯੂਕੇ ਨਹੀਂ ਜਾਣਾ। ਤਾਂ ਇਹ ਕੈਨੇਡਾ ਦਾ ਇੰਨਾ ਕਰੇਜ਼ ਕਿਉਂ ਬਣਿਆ ਹੋਇਆ ਲੋਕਾਂ ਵਿੱਚ?
ਵਧੀਆ ਲੱਗਦਾ ਉਹਨਾਂ ਨੂੰ।
ਤੁਹਾਡੀ ਲਾਈਫ 'ਚ ਕਦੇ ਇੱਧਰ ਹੈ ਕਿ ਮੈਂ ਵੀ ਜਾਣਾ ਬਾਹਰ, ਕਿ ਸੈਟਲ ਹੋਣਾ ਉੱਥੇ ਜਾਂ ਇੱਥੇ ਪੰਜਾਬ 'ਚ?
ਹੈ। ਮੈਂ ਹੈਗਾ ਜੀ ਪੀਆਰ ਉੱਥੋਂ ਦਾ, ਬਟ ਜੀ ਨਹੀਂ ਲੱਗਦਾ ਜ਼ਿਆਦਾ ਉੱਥੇ, ਜੀ ਇੱਥੇ ਲੱਗਦਾ।
ਅੱਛਾ ਜੀ। ਜੀ ਇੱਥੇ ਲੱਗਦਾ।
ਐਕਚੁਅਲੀ ਸ਼ੁਰੂ ਤੋਂ ਰਿਹਾ ਜੀ, ਮੇਰੀ ਵਾਈਫ ਮੈਨੂੰ ਬਹੁਤ ਵਾਰੀ ਪਹਿਲਾਂ ਕਹਿੰਦੀ ਹੁੰਦੀ ਸੀਗੀ ਵੀ ਆਪਾਂ ਨਹੀਂ, ਆਪਾਂ ਦੋਨੋਂ ਪਾਸੇ ਕਰਾਂਗੇ ਜਾਂ ਵੀ ਦੋਨੋਂ ਪਾਸੇ ਰੱਖਾਂਗੇ ਆਪਾਂ।
ਅੱਛਾ।
ਮੈਂ ਕਿਹਾ ਹਾਂ ਵੀ ਉਹ ਤੁਸੀਂ ਜਿੱਥੇ ਜਾਂ ਤਾਂ ਤੁਸੀਂ ਚੱਲ ਜਾਓ ਆਫਟਰ ਸਕੂਲਿੰਗ,
ਹੂੰ
ਹੂੰ
ਜਦੋਂ ਬੰਦਾ ਮਤਲਬ ਗ੍ਰੈਜੂਏਸ਼ਨ ਵੱਲ ਨੂੰ ਜਾਂ ਸਾਰਾ ਸਰਕਲ ਇੱਥੇ, ਫਿਰ ਕੰਮ ਸਭ ਤੋਂ ਵੱਡਾ ਇੱਥੇ
ਹੂੰ
ਹੂੰ
ਹੈ ਨਾ। ਸੋ ਉਹ ਚੀਜ਼ਾਂ ਮੈਨੂੰ ਲੱਗਦਾ ਪਤਾ ਨਹੀਂ ਮੇਰਾ ਸ਼ੁਰੂ ਤੋਂ ਹੀ ਰਿਹਾ ਕਦੇ, ਕਿਉਂਕਿ ਛੋਟੇ ਹੁੰਦੇ ਤੋਂ ਜਦੋਂ ਡੈਡੀ ਹੁਣੀ ਸ਼ੋਜ਼ ਲਈ ਜਾਂ ਫਿਲਮਾਂ ਲਈ ਜਾਂਦੇ ਹੁੰਦੇ ਸੀ ਤਾਂ ਨਾਲ ਹੀ ਹੁੰਦੇ ਸੀਗੇ, ਤਾਂ ਮੈਨੂੰ ਲੱਗਦਾ ਉਹ ਅਸੀਂ ਕਦੀ ਮਹੀਨੇ ਲਈ ਚੱਲ ਜਾਣਾ, ਪੰਦਰਾਂ ਦਿਨਾਂ ਲਈ ਚੱਲ ਜਾਣਾ, ਵੀਹ ਦਿਨ ਲਈ ਚੱਲ ਜਾਣਾ, ਤਾਂ ਉਹ ਕਦੀ ਉਹ ਚੀਜ਼ ਹੋਈ ਨਹੀਂ ਵੀ ਵੀ ਮਤਲਬ ਐਕਸਾਈਟਮੈਂਟ ਹੋਵੇ ਵੀ ਦੇਖਣ ਦੀ, ਹੈ ਨਾ।
ਹੂੰ ਹੂੰ
ਤਾਂ ਉਹ ਮੈਨੂੰ ਲੱਗਦਾ ਛੋਟੇ ਹੁੰਦੇ ਤੋਂ ਜਦੋਂ ਨਾਲ ਟਰੈਵਲਿੰਗ ਹੁੰਦੀ ਸੀਗੀ, ਹੈ ਨਾ, ਤਾਂ ਮੈਨੂੰ ਲੱਗਦਾ ਉਹਦੇ 'ਚ ਫਿਰ ਮੈਨੂੰ ਪਰ ਜ਼ਿਆਦਾ ਪਸੰਦ ਮੈਨੂੰ ਇੱਥੇ ਰਹਿਣਾ ਜ਼ਿਆਦਾ, ਪਤਾ ਨਹੀਂ ਕਿਉਂ।
ਹੂੰ ਹਨੀ ਸਰ, ਤੁਹਾਡਾ ਰਿਹਾ ਕਦੀ ਇੱਦਾਂ ਕਿ ਮੈਂ ਬਾਹਰ ਜਾਣਾ ਹੈ?
ਸ਼ੁਰੂ ਤੋਂ ਰਿਹਾ, ਮੈਨੂੰ ਬਹੁਤ ਹੁੰਦਾ ਸੀ ਕਿ ਮੈਂ ਬਾਹਰ ਜਾਣਾ।
ਅੱਛਾ।
ਚਲੋ ਮਾਲਕ ਦੀ ਮਿਹਰ ਨਾਲ ਗਏ ਵੀ ਆ, ਪਰ ਦਿਲ ਪੰਜਾਬ 'ਚ ਹੀ ਲੱਗਦਾ। ਸਾਡੇ ਹੁਣੇ ਪ੍ਰੋਡਿਊਸਰ ਸਾਹਿਬ ਸਾਡੇ ਨਾਲ ਬੈਠੇ, ਮੈਂ ਉਹਨਾਂ ਨਾਲ ਹੀ ਆਇਆ ਮੋਹਾਲੀ ਤੋਂ, ਉੱਥੇ ਗੱਲਾਂ ਬਾਤਾਂ ਕਰ ਰਹੇ ਸੀ ਵੀ ਉਹਨਾਂ ਦਾ ਕਹਿਣਾ ਹੈ ਵੀ ਠੀਕ ਅਸੀਂ ਰਹਿ ਰਹੇ ਹਾਂ ਉੱਥੇ, ਪਰ ਆਪਣੇ ਪੰਜਾਬ ਵਰਗੀ ਮੌਜ ਨਹੀਂ ਕਿਤੇ ਹੈਗੀ, ਆਪਣੇ ਸ਼ਹਿਰ ਵਰਗੀ ਮੌਜ ਕਿਤੇ ਨਹੀਂ ਹੈਗੀ।
ਹੂੰ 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 ਸਹੀ ਗੱਲ ਹੈ।
ਜੋ ਦਿਲ ਇੱਥੇ ਲੱਗਦਾ,
ਮੈਨੂੰ ਲੱਗਦਾ ਇੱਦਾਂ ਦੇ ਫਰੈਂਡਸ ਹੋ ਗਏ, ਇੱਦਾਂ ਦੀ ਫੈਮਿਲੀ ਰਿਲੇਸ਼ਨਸ ਇਹ ਪੰਜਾਬ 'ਚ ਹੀ ਮਿਲਣੇ।
ਆਲਾ ਦੁਆਲਾ ਤੁਹਾਡਾ ਸਰਕਲ ਆ। ਬਾਕੀ
ਹੂੰ
ਮੱਟੂ ਬਾਈ ਤਾਂ ਅੱਧੀਆਂ ਫਿਲਮਾਂ ਕਰ ਲੈਂਦਾ ਜਦੋਂ ਪ੍ਰੋਡਿਊਸਰ ਕਹਿ ਦਿੰਦਾ ਪਾਸਪੋਰਟ ਭੇਜ ਦੋ।
ਸਹੀ ਗੱਲ ਸਹੀ ਹੈ।
ਸਹੀ ਹੋਈ।
ਸੋ ਬਾਹਰ ਜਾਣਾ ਕਈਆਂ ਦਾ ਸ਼ੌਂਕ ਹੈ, ਕਈਆਂ ਦੀ ਮਜਬੂਰੀ ਹੈ।
ਹੂੰ
ਬਟ ਇੱਕ ਗੱਲ ਹੈ ਵੀ ਜਿਵੇਂ ਹੁਣ ਨਾ ਪਿੱਛੇ ਜੀ ਚਾਰ ਪੰਜ ਦਿਨ ਪਹਿਲਾਂ ਮੈਂ ਤੇ ਮੱਟੂ ਬਾਈ ਪ੍ਰਮੋਸ਼ਨ ਤੋਂ ਆਈ ਜਾਈਏ, ਉੱਥੇ ਮੋਹਾਲੀ ਹੋਈ ਸੀਗੇ, ਤੇ ਅਸੀਂ ਨਾ ਕਿਸੇ ਪ੍ਰੋਜੈਕਟ ਦੀ ਗੱਲ ਕਰਨ ਲੱਗ ਗਏ ਵੀ ਇੱਦਾਂ ਆ ਵੀ ਅਸੀਂ ਸ਼ਾਇਦ ਵੀ ਕਿਤੇ ਪਲਾਨ ਹੋ ਰਿਹਾ ਕੋਈ ਪ੍ਰੋਜੈਕਟ, ਤੇ ਉਦੋਂ ਨਾ ਇਸ ਚੀਜ਼ ਦੀ ਐਕਸਾਈਟਮੈਂਟ ਹੁੰਦੀ ਹੈ ਵੀ ਹਾਂ ਜੀ ਆਪਾਂ ਇਕੱਠੇ ਜਾਵਾਂਗੇ
ਹੂੰ ਹੂੰ ਹੂੰ
ਹਾਂ,
ਫਿਰ ਉੱਥੇ ਮਜ਼ਾ ਆਊਗਾ, ਫਿਰ ਕੰਮ
ਹੂੰ
ਫਿਰ ਉੱਥੇ ਮਜ਼ਾ,
ਕਰਨ ਦਾ ਵੀ ਸਵਾਦ ਆ ਤੇ ਉੱਦਾਂ ਵੀ ਜਦੋਂ ਫ੍ਰੀ ਹੋਏ ਤਾਂ ਉਦੋਂ ਤੁਸੀਂ ਘੁੰਮ ਫਿਰ ਲਏ ਹਨਾ, ਜਾਂ ਜਿਵੇਂ ਤੁਸੀਂ ਉਸ ਚੀਜ਼ ਦਾ ਮਜ਼ਾ ਜਦੋਂ ਤੁਹਾਡੇ ਸਰਕਲ ਨਾਲ ਕੰਮ ਤੁਹਾਡਾ ਹੁੰਦਾ ਉਦੋਂ ਕੰਮ ਦਾ ਸਵਾਦ ਵੀ ਦੁੱਗਣਾ ਆਉਂਦਾ ਤੇ ਕੰਮ ਵਧੀਆ ਵੀ ਬਹੁਤ ਨਿਕਲਦਾ।
ਹੂੰ ਹੂੰ ਹੂੰ
ਕੰਮ ਵਧੀਆ ਵੀ ਹੁੰਦਾ ਹੈ।
ਮੈਨੂੰ ਲੱਗਦਾ ਉਦੋਂ ਬੈਸਟ ਟ੍ਰਿਪ ਹੋ ਜਾਂਦੀ, ਜਿਵੇਂ ਤੁਸੀਂ ਕਿਹਾ ਵੈਸ਼ਨੋ ਦੇਵੀ ਦੀ ਬੈਸਟ ਟ੍ਰਿਪ ਰਹੀ ਹੈ ਤੁਹਾਡੀ।
ਬਿਲਕੁਲ ਬਿਲਕੁਲ ਬਿਲਕੁਲ। ਉਹ ਕਈ ਵਾਰੀ ਬੰਦੇ ਨੂੰ ਨਾ ਟਰੈਵਲ ਹੁੰਦਾ ਵੀ ਯਾਰ ਜਾਣਾ ਆ, ਅੱਛਾ ਸ਼ੂਟ ਕਰਨਾ ਆ, ਕਿੰਨੇ ਦਿਨ ਚ ਹੋ ਜਾਊਗਾ, ਇੱਦਾਂ ਉੱਦਾਂ, ਪਰ ਤੁਹਾਡਾ ਸਰਕਲ ਉਵੇਂ ਦਾ ਨਾਲ ਹੋਵੇ ਨਾ ਤੇ ਤੁਹਾਨੂੰ ਫਿਰ ਉਹ ਫੀਲ ਨਹੀਂ ਹੁੰਦਾ।
ਹੂੰ ਹੂੰ ਹੂੰ
ਹੂੰ
ਇਹ ਬੰਦਾ ਕਹਿੰਦਾ ਜਿੱਥੇ ਦੋ ਦਿਨ ਲੱਗਣੇ ਪੰਜ ਦਿਨ ਲੱਗ ਜਾਣ ਕੋਈ ਗੱਲ ਨਹੀਂ ਯਾਰ, ਬੰਦੇ ਨੂੰ ਦੋ ਦਿਨ ਵੀ ਘੱਟ ਲੱਗਦੇ ਆ ਉਦੋਂ।
ਹੂੰ
ਹੂੰ।
ਤਾਂ ਪੁਖਰਾਜ, ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਆਡੀਅੰਸ ਨੂੰ?
ਬਸ ਜੀ, ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਜੀ ਛੱਬੀ ਸੈਪਟੈਂਬਰ ਨੂੰ।
ਹੂੰ
ਅਸੀਂ ਬਹੁਤ ਪਿਆਰ ਨਾਲ ਇਹ ਫਿਲਮ ਬਣਾਈ ਹੈ, ਆਸਥਾ ਨਾਲ ਇਹ ਫਿਲਮ ਬਣਾਈ ਹੈ ਤੇ ਮੈਨੂੰ ਉਮੀਦ ਹੈ ਕਿ ਉਨੀ ਪਿਆਰ ਤੇ ਉਨੀ ਆਸਥਾ ਨਾਲ ਹੀ ਤੁਸੀਂ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਨੂੰ ਭਰਵਾਂ ਹੁੰਗਾਰਾ ਦਿਓਗੇ। ਤੇ ਅਸੀਂ ਵੇਟ ਕਰਦੇ ਰਵਾਂਗੇ ਜੀ ਤੁਹਾਡੇ ਵੈਲਿਊਏਬਲ ਕਮੈਂਟਸ ਦੀ, ਤੁਹਾਡੇ ਰਿਵਿਊਜ਼ ਦੀ, ਤੁਹਾਡੇ ਡੀ ਐਮ ਦੀ। ਤੇ ਛੱਬੀ ਸੈਪਟੈਂਬਰ ਨੂੰ ਚਲੋ ਬੁਲਾਵਾ ਆਇਆ ਹੈ।
ਜੀ।
ਤਾਂ ਆਲ ਦੀ ਬੈਸਟ ਤੁਹਾਨੂੰ ਸਾਰਿਆਂ ਨੂੰ ਮੂਵੀ ਲਈ।
Thank you ਜੀ।
Thank you.
ਤਾਂ ਛੱਬੀ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਸਿਨੇਮਾ ਘਰਾਂ ਵਿੱਚ ਚਲੋ ਬੁਲਾਵਾ ਆਇਆ ਹੈ। ਤੁਸੀਂ ਵੀ ਉਸ ਦਿਨ ਵਿਹਲੇ ਰਹੋ ਤੇ ਟਾਈਮ ਕੱਢ ਕੇ ਫਿਲਮ ਜ਼ਰੂਰ ਦੇਖਣ ਜਾਓ।